ਇੱਕ ਮਾਂ ਆਪਣੀਆਂ ਖਾਹਿਸ਼ਾਂ ਕਰਕੇ ਪੈਂਤੀ ਸਾਲ ਆਪਣੀ ਬੱਚੀ ਨੂੰ ਆਪਣੇ ਤੋਂ ਦੂਰ ਰੱਖਦੀ ਹੈ ਤੇ ਉਸ ਮਾਂ ਨੇ ਪੈਂਤੀ ਸਾਲ ਆਪਣੀ ਬੱਚੀ ਦਾ ਮੂੰਹ ਨਹੀਂ ਵੇਖਿਆ। ਬੇਬਸ ਹੋਈ ਮਾਂ ਨੇ ਆਪਣੀ ਧੀ ਦਾ ਪਤਾ ਟਿਕਾਣਾ ਲੱਭਿਆ ਤੇ ਉਹਨੂੰ ਇੱਕ ਸੁਨੇਹਾ ਭੇਜਿਆ। ਉਸ ਧੀ ਨੇ ਆਪਣੀ ਮਾਂ ਦੇ ਸੁਨੇਹੇ ਦਾ ਕੀ ਜਵਾਬ ਦਿੱਤਾ, ਉਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਕਹਾਣੀ ਪਿੱਛੇ ਵੱਲ ਜਾਂਦੀ ਹੈ ਕਿ ਉਸ ਸਮੇਂ ਜਤਿੰਦਰ ਕੌਰ, ਜਿਹਨੂੰ ਮਤਲਬ ਮਾਂ ਚਾਵਾਂ ਦੇ ਨਾਲ ਜੀਤੀ ਕਹਿੰਦੀ ਸੀਗੀ, ਨੱਬੇ ਦੇ ਦਹਾਕੇ ਦੀ ਤਕਰੀਬਨ ਕਹਾਣੀ ਆ, ਜਦੋਂ ਬਹੁਤ ਘੱਟ ਕੁੜੀਆਂ ਨੂੰ ਸਰਕਾਰੀ ਜੌਬ ਮਿਲਦੀ ਹੁੰਦੀ ਸੀਗੀ।
ਹੂੰ ਹੂੰ
ਉਹ ਸਿੱਖਿਆ ਵਿਭਾਗ ਦੇ ਵਿੱਚ ਕੋਈ ਚੰਗੀ ਅਫਸਰ ਲੱਗ ਗਈ ਸੀਗੀ। ਕਹਿੰਦੇ ਮਾਂ-ਬਾਪ ਨੇ ਚੰਗੀ ਲਾਡਲੀ ਰੱਖੀ ਹੋਈ ਸੀਗੀ। ਉਹਦਾ ਇੱਕ ਭਰਾ ਸੀਗਾ, ਇੱਕ ਭੈਣ ਸੀ ਤੇ ਮਾਂ ਸੀ।
ਹੂੰ।
ਉਹਨਾਂ ਦੇ ਪਿਓ ਦੀ ਬਚਪਨ 'ਚ ਹੀ ਮੌਤ ਹੋ ਚੁੱਕੀ ਸੀ। ਮਾਂ ਨੇ ਆਪਣੀਆਂ ਦੋਵੇਂ ਧੀਆਂ ਨੂੰ ਪੁੱਤ ਨਾਲੋਂ ਜ਼ਿਆਦਾ ਲਾਡਲੀ ਰੱਖਿਆ ਹੋਇਆ ਸੀਗਾ। ਜਿਹੜੀ ਜੀਤੀ ਸੀਗੀ, ਜਦੋਂ ਇਹ ਪੜ੍ਹਦੀ ਸੀ ਤਾਂ ਇਹਦੀ ਮਾਂ ਨੇ ਇਹ ਗੱਲ ਕਹਿਤੀ ਸੀ ਵੀ ਜੇ ਤੁਹਾਨੂੰ ਕੋਈ ਚੰਗਾ ਮੁੰਡਾ ਲੱਗਿਆ ਤਾਂ ਤੁਸੀਂ ਆਪ ਫੈਸਲਾ ਨਹੀਂ ਲੈਣਾ, ਸਾਨੂੰ ਦੱਸਣਾ, ਅਸੀਂ ਤੁਹਾਡੇ ਨਾਲ ਖੜ੍ਹੇ ਹੋਵਾਂਗੇ।
ਠੀਕ ਹੈ।
ਜਿਹੜੀ ਜੀਤੀ ਸੀਗੀ, ਜਦੋਂ ਉਹ ਜੌਬ 'ਤੇ ਲੱਗੀ ਤਾਂ ਉਹਨੂੰ ਕੋਈ ਚੰਗੇ ਤਕੜੇ ਘਰ ਦਾ ਮੁੰਡਾ ਪਸੰਦ ਆ ਗਿਆ।
ਹੂੰ।
ਉਹਨੇ ਆਪਣੀ ਮਾਂ ਨੂੰ ਜਾ ਕੇ ਦੱਸਿਆ ਕਿ ਇੱਦਾਂ ਕਰਕੇ ਮੈਨੂੰ ਕੋਈ ਮੁੰਡਾ ਚੰਗਾ ਲੱਗਾ, ਵੀ ਤੁਸੀਂ ਉਹਨਾਂ ਨਾਲ ਗੱਲ ਕਰਕੇ ਦੇਖੋ। ਉਹ ਹੁੰਦਾ ਨਾ ਕਿ ਕਈ ਵਾਰ ਜਾਤਾਂ ਜਾਂ ਫੈਮਿਲੀ ਸਟੇਟਸ ਭਿੜ ਜਾਂਦੇ ਆ, ਤਾਂ ਜਦੋਂ ਉਹਨਾਂ ਨੇ ਉਹ ਚੀਜ਼ ਵੇਖੀ, ਉਹਨਾਂ ਨੂੰ ਲੱਗਿਆ ਵੀ ਫੈਮਿਲੀ ਸਟੇਟਸ ਦੇ ਵਿੱਚ ਮੁੰਡੇ ਵਾਲੇ ਜ਼ਿਆਦਾ ਤਗੜੇ ਆ, ਹੈ ਨਾ, ਵੀ ਕੁੜੀ ਨੂੰ ਸਰਵਾਈਵ ਕਰਨਾ ਔਖਾ ਹੋ ਜਾਊਗਾ। ਤਾਂ ਕੀ ਹੁੰਦਾ ਕਿ ਕੁੜੀ ਜਿੱਦ ਫੜ ਲੈਂਦੀ ਹੈ ਕਿ ਨਹੀਂ, ਮੈਂ ਉਹਦੇ ਨਾਲ ਵਿਆਹ ਕਰਵਾਉਣਾ। ਅਤੇ ਮਾਂ ਨੂੰ ਲੱਗਿਆ ਵੀ ਅਸੀਂ ਇਹਨਾਂ 'ਤੇ ਹੁਣ ਤੱਕ ਚਾਅ ਲਾਡ ਪੂਰੇ ਕੀਤੇ ਆ, ਵੀ ਕਿਤੇ ਇੱਥੇ ਆ ਕੇ ਕਹਾਣੀ ਨਾ ਵਿਗੜ ਜੇ। ਤਾਂ ਮਾਂ ਨੇ ਆਪਦੇ ਪੁੱਤ ਨਾਲ ਗੱਲ ਕਰਕੇ ਆਪਣੀ ਧੀ ਜੀਤੀ ਦਾ ਵਿਆਹ ਕਰਤਾ ਉਸ ਰੱਜੇ ਪੁੱਜੇ ਘਰ ਦੇ ਮੁੰਡੇ ਦੇ ਨਾਲ।
ਹੂੰ।
ਉਹਨਾਂ ਦਾ ਚੰਗਾ ਗੁਜ਼ਾਰਾ ਚੱਲਣ ਲੱਗ ਜਾਂਦਾ। ਮਾਂ ਨੂੰ ਵੀ ਇਸ ਚਿੰਤਾ ਤੋਂ ਮੁਕਤੀ ਮਿਲ ਜਾਂਦੀ ਹੈ ਕਿ ਮੇਰੀ ਧੀ ਵਿਆਹੀ ਗਈ ਆ, ਆਪਦੇ ਘਰ ਵਸਦੀ ਆ। ਕੀ ਹੁੰਦਾ, ਉਸ ਤੋਂ ਬਾਅਦ ਜੀਤੀ ਦੇ ਘਰ ਬੱਚਾ ਹੋਣ ਵਾਲਾ ਹੁੰਦਾ।
ਹੂੰ।
ਆਪਸ ਵਿੱਚ ਦੋਨਾਂ ਜਣਿਆਂ ਦਾ ਮਨ ਮੁਟਾਵ ਰਹਿਣ ਲੱਗ ਜਾਂਦਾ, ਕਿਉਂਕਿ ਜੀਤੀ ਜੌਬ ਕਰਦੀ ਸੀ, ਸਰਕਾਰੀ ਜੌਬ ਸੀਗੀ ਉਹਦੇ ਕੋਲੇ, ਪੈਸਾ ਚੰਗਾ ਸੀਗਾ, ਪਰ ਮੁੰਡਾ ਵੀ ਤਕੜੇ ਘਰ ਦਾ ਸੀਗਾ।
ਹੂੰ।
ਦੋਨਾਂ ਦੇ ਵਿੱਚ ਕੁਛ ਨਾ ਕੁਛ ਐਸੀ ਗੱਲ ਹੋਈ ਰਹਿੰਦੀ ਸੀ ਕਿ ਝਗੜਾ ਹੁੰਦਾ ਰਹਿੰਦਾ ਸੀਗਾ। ਅਤੇ ਜਿਹੜੀ ਜੀਤੀ ਸੀਗੀ, ਇਹਨੇ ਬੱਚੇ ਨੂੰ ਜਨਮ ਦਿੱਤਾ।
ਹੂੰ।
ਉਹਨਾਂ ਦੇ ਘਰ ਕੁੜੀ ਹੋਈ, ਜੀਤੀ ਦੇ ਘਰ ਕੁੜੀ ਹੋਈ।
ਹੂੰ।
ਕੁੜੀ ਬੜੀ ਪਿਆਰੀ, ਨਾਮ ਰੱਖਿਆ ਹਰਮਨ। ਨਾਨੀ ਅਤੇ ਮਾਸੀ ਨੇ ਬਹੁਤ ਚਾਅ ਲਾਡ ਲਾਏ ਉਹਨੂੰ। ਉਹ ਕਹਿੰਦੇ ਸੀ ਵੀ ਜੇ ਤੇਰੇ ਘਰ ਕੋਈ ਸਾਂਭਣ ਵਾਲਾ ਨਹੀਂ ਹੈਗਾ, ਬੱਚਾ ਸਾਡੇ ਕੋਲ ਛੱਡ ਦਾ, ਵੀ ਤੂੰ ਨੌਕਰੀ ਨਹੀਂ ਛੱਡਣੀ। ਜੀਤੀ ਆਪਣੇ ਪੇਕਿਆਂ ਕੋਲ ਬੱਚਾ ਛੱਡ ਜਿਆ ਕਰੇ ਆ ਕੇ। ਅਤੇ ਉਹਦੇ ਘਰ ਵਾਲੇ ਨਾਲ ਮਨ ਮੁਟਾਵ ਚੱਲਦੇ ਰਹੇ। ਉਹਦੀ ਮਾਂ ਨੇ ਸੱਦ ਕੇ ਆਪਦੇ ਜਵਾਈ ਨੂੰ ਵੀ ਸਮਝਾਇਆ, ਧੀ ਨੂੰ ਵੀ ਡਾਂਟਿਆ, ਪਰ ਕੀ ਹੋਇਆ ਕਿ ਉਹਨਾਂ ਦੇ ਵਿੱਚ ਸੁਲ੍ਹਾ ਸਫਾਈ ਨਹੀਂ ਹੋਣ ਦੀ ਗੁੰਜਾਇਸ਼ ਖਤਮ ਹੋਣ ਲੱਗੀ।
ਹੂੰ।
ਬਾਅਦ 'ਚ ਜਾ ਕੇ ਕਾਰਨ ਪਤਾ ਲੱਗਦਾ ਹੈ ਕਿ ਜਦੋਂ ਹਰਮਨ ਉਹ ਕੁੜੀ ਛੇ ਮਹੀਨਿਆਂ ਦੀ ਹੁੰਦੀ ਆ ਤਾਂ ਉਹਦੀ ਮਾਂ ਘਰੇ ਆ ਕੇ ਇਹ ਫੈਸਲਾ ਲੈ ਲੈਂਦੀ ਆ ਕਿ ਮੈਂ ਉਸ ਬੰਦੇ ਦੇ ਨਾਲ ਨਹੀਂ ਰਹਿਣਾ।
ਅੱਛਾ।
ਮੈਂ ਕਿਸੇ ਹੋਰ ਨਾਲ ਵਿਆਹ ਕਰਾਉਂਗੀ। ਔਰ ਇੱਕ ਸਾਲ ਤਿੰਨ ਕੁ ਮਹੀਨਿਆਂ ਤੇ ਆ ਕੇ ਉਹਨੇ ਇਹ ਫੈਸਲਾ ਆਪਣੀ ਮਾਂ ਨੂੰ ਸੁਣਾਤਾ।
ਅੱਛਾ।
ਤਾਂ ਭਰਾ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ, ਜੀਤੀ ਦੇ ਭਰਾ ਨੂੰ ਪਤਾ ਲੱਗਦਾ ਕਿ ਮੇਰੀ ਭੈਣ ਨੇ ਬਹੁਤ ਵੱਡਾ ਕਦਮ ਚੁੱਕਣ ਦੀ ਤਿਆਰੀ ਕਰ ਲਈ ਆ। ਉਹਨੇ ਮਾਂ ਨੂੰ ਸਮਝਾਇਆ, ਉਹ ਕਹਿੰਦਾ ਵੀ ਜੇ ਇਹ ਇਹ ਕੰਮ ਕਰੂਗੀ ਤਾਂ ਆਪਾਂ kahani ਖਤਮ ਕਰ ਦਾਂਗੇ ਇਹਦੇ ਨਾਲ।
ਹੂੰ।
ਫਿਰ ਉਹ ਆਪਦੀ ਕੁੜੀ ਨੂੰ ਸੱਦਦੀ ਆ, ਮਤਲਬ ਕਿ ਜੀਤੀ ਦੀ ਭੈਣ ਨੂੰ, ਛੋ ਵੱਡੀ ਨੂੰ। ਉਹਨੂੰ ਕਹਿੰਦੀ ਆ ਕਿ ਵੀ ਇੱਦਾਂ ਕਰਕੇ ਆਹ ਗੱਲ ਆ, ਵੀ ਹੁਣ ਕੀ ਕੀਤਾ ਜਾਵੇ। ਉਹ ਕਹਿੰਦੀ ਵੀ ਜਦੋਂ ਇਹ ਪਹਿਲਾਂ ਨਹੀਂ ਰੁਕੀ, ਇਹਨੇ ਹੁਣ ਵੀ ਕੀ ਰੁਕਣਾ। ਕੀ ਹੁੰਦਾ, ਇੱਕ ਦਿਨ ਉਹ ਸਵੇਰੇ ਘਰੋਂ ਡਿਊਟੀ ਤੋਂ ਜਾਂਦੀ ਆ ਮਾਂ ਦੇ ਘਰੋਂ, ਅਤੇ ਜਿਹੜੇ ਕਮਰੇ 'ਚ ਦੋਨੋਂ ਭੈਣਾਂ ਸੌਂਦੀਆਂ ਉੱਥੋਂ ਉਹਨਾਂ ਨੂੰ ਇੱਕ ਚਿੱਠੀ ਮਿਲਦੀ ਆ।
ਹੂੰ।
ਉਹ 'ਤੇ ਲਿਖ ਕੇ ਜਾਂਦੀ ਆ ਵੀ ਮੈਂ ਆਪਣਾ ਫੈਸਲਾ ਲੈ ਲਿਆ, ਵੀ ਹੁਣ ਮੈਂ ਘਰ ਵਾਪਸ ਨਹੀਂ ਆਉਂਗੀ ਅਤੇ ਮੇਰੀ ਤਲਾਸ਼ ਨਾ ਕਰਿਓ।
ਅੱਛਾ।
ਔਰ ਉਹਨਾਂ ਸਮਿਆਂ ਦੇ ਵਿੱਚ ਇਹ ਚੀਜ਼ ਬਹੁਤ ਵੱਡੀ ਝਟਕੇ ਵਾਲੀ ਗੱਲ ਹੁੰਦੀ ਸੀ ਕਿ ਕੋਈ ਕੁੜੀ ਵਿਆਹੀ ਵਰੀ ਇਸ ਤਰ੍ਹਾਂ ਸਭ ਕੁਛ ਹੁੰਦਿਆਂ ਸੁੰਦਿਆਂ ਦੂਸਰੇ ਘਰ ਜਾਣ ਵਾਸਤੇ ਮਤਲਬ ਕਦਮ ਚੁੱਕ ਲਿਆ ਉਹਨੇ, ਹੈ ਨਾ।
ਉਹਨੇ ਤਲਾਕ ਨਹੀਂ ਲਿਆ ਉੱਧਰਲੇ ਪਾਸੇ?
ਉੱਧਰਲੇ ਪਾਸਿਓਂ ਉਹ ਬੰਦੇ ਨਾਲ ਉਹਨੇ ਇਸ ਹਾਲਾਤ ਤੱਕ kahani ਖਰਾਬ ਕਰ ਲਈ ਸੀ। ਉਹ ਬੰਦੇ ਨੇ ਕਹਿਤਾ ਸੀਗਾ ਵੀ ਹੁਣ ਇਕੱਲੀ ਕਾਗਜ਼ੀ ਲਿਖਤ ਰਹਿ ਗਈ, ਮੈਂ ਤਾਂ ਤੈਨੂੰ ਉਸ ਦਿਨ ਤੋਂ ਤਿਆਗ ਚੁੱਕਾ ਜਿਸ ਦਿਨ ਤੋਂ ਤੂੰ ਮੇਰੇ ਨਾਲ ਖਰਾਬੀਆਂ ਕਰਨੀਆਂ ਸ਼ੁਰੂ ਕੀਤੀਆਂ ਨੇ।
ਠੀਕ ਆ।
ਉਹ ਕਹਿੰਦੇ ਕਿ ਉਹ ਬੰਦੇ ਨੇ ਵੀ ਉਹਨੂੰ ਪੰਚਾਇਤੀ ਤਲਾਕ ਦੇਤਾ ਸੀਗਾ ਜਦੋਂ ਉਹਨੂੰ ਪਤਾ ਲੱਗ ਗਿਆ ਸੀਗਾ।
ਠੀਕ ਆ।
ਔਰ ਇਹ ਗੱਲ ਵੀ ਬਾਅਦ 'ਚ ਜਾ ਕੇ ਖੁੱਲ੍ਹਦੀ ਆ ਵੀ ਉਹ ਤਲਾਕ ਲੈਣ ਤੋਂ ਬਾਅਦ ਉਹਨੇ ਪਹਿਲਾਂ ਹੀ ਆਪਣੀ kahani ਉਸ ਬੰਦੇ ਨਾਲ ਜੋੜ ਰੱਖੀ ਸੀਗੀ ਇਸੇ ਦਰਮਿਆਨ ਹੀ, ਮਤਲਬ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਉਸ ਕੁੜੀ ਨੇ ਇਹ ਫੈਸਲਾ ਪੱਕੇ ਪੈਰੀਂ ਕਰ ਲਿਆ।
ਅੱਛਾ। ਅੱਛਾ।
ਕੁੜੀ ਉਦੋਂ ਛੇ ਮਹੀਨਿਆਂ ਦੀ ਸੀ ਹਰਮਨ। ਹਰਮਨ ਨੂੰ ਉਹਦੀ ਮਾਮੀ ਅਤੇ ਮਾਸੀ ਨੇ ਪਾਲਿਆ, ਕਿਉਂਕਿ ਨਾਨੀ ਤਾਂ ਬਜ਼ੁਰਗ ਸੀਗੀ।
ਅੱਛਾ।
ਇਹ ਗੱਲ ਸਾਰੇ ਪਿੰਡ 'ਚ ਫੈਲ ਗਈ ਵੀ ਆਹ ਗੱਲ ਹੋ ਗਈ। ਔਰ ਮਾਪਿਆਂ ਲਈ ਜਿੰਨਾ ਉਹਨਾਂ ਸਮਿਆਂ ਦੇ ਵਿੱਚ ਜਦੋਂ ਕੁੜੀਆਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ, ਜਦੋਂ ਮਾਪੇ ਕੁੜੀਆਂ ਨੂੰ ਚਾਅ ਲਾਡ ਲਾਉਂਦੇ ਆ, ਤਾਂ ਉਹਨਾਂ ਲਈ ਇਹ ਬਹੁਤ ਵੱਡੀ ਸ਼ਰਮਨਾਕ ਗੱਲ ਹੋ ਜਾਂਦੀ ਆ ਕਿ ਧੀ ਘਰੋਂ ਵਿਆਹੀ ਵਰੀ ਚਲੀ ਗਈ ਬੱਚਾ ਛੱਡ ਕੇ। ਕੀ ਹੁੰਦਾ ਕਿ ਉਹ ਜਿਹੜੀ ਜੀਤੀ ਹੁੰਦੀ ਆ ਹਰਮਨ ਦੀ ਮਾਂ, ਉਹ ਛੋਟੀ ਬੱਚੀ ਦੀ ਮਾਂ, ਉਹ ਕਿਸੇ ਹੋਰ ਰਈਸ ਬੰਦੇ ਦੇ ਨਾਲ ਜਾ ਕੇ ਰਹਿਣ ਲੱਗ ਪੈਂਦੀ ਆ। ਔਰ ਉਹ ਬੰਦਾ ਸ਼ਰਤ ਰੱਖਦਾ ਵੀ ਮੈਂ ਤੇਰੀ ਬੱਚੀ ਨੂੰ ਐਕਸੈਪਟ ਨਹੀਂ ਕਰੂੰਗਾ।
ਹੂੰ।
ਫਿਰ ਕੀ ਹੁੰਦਾ, ਹਰਮਨ ਇੱਧਰ ਪਲਦੀ ਆ, ਹੌਲੀ ਹੌਲੀ ਸਮਾਂ ਬੀਤਦਾ ਜਾਂਦਾ, ਉਹਦੀ ਕੋਈ ਉੱਗ ਸੁੱਗ ਨਹੀਂ ਮਿਲਦੀ। ਮਾਂ ਤਾਂ ਉੱਦਣ ਹੀ ਪੱਲਾ ਝਾੜ ਦਿੰਦੀ ਆ ਵੀ ਜਿਹੜੀ ਆਪਦੇ ਬੱਚੇ ਨੂੰ ਛੱਡ ਕੇ ਚਲੀ ਗਈ ਉਹ ਮੇਰੀ ਵੀ ਕੀ ਲੱਗਦੀ ਆ, ਸਾਡੀ ਕਿਸੇ ਦੀ ਕੀ ਲੱਗਦੀ ਆ। ਉਹਨਾਂ ਨੇ ਪੱਤਾ ਹੀ ਸਾਫ਼ ਕਰਤਾ। ਜੇ ਕੋਈ ਬਾਹਰੋਂ ਪੁੱਛਦਾ ਸੀਗਾ ਤਾਂ ਉਹ ਕਹਿ ਦਿੰਦੇ ਸੀਗੇ ਵੀ ਸਾਡੇ ਲਈ ਤਾਂ ਉਹ ਉੱਦਣ ਹੀ ਮਰ ਗਈ ਸੀ ਜਿਹੜੀ ਆਪਣੀ ਬੱਚੀ ਨੂੰ ਵੀ ਛੱਡ ਕੇ ਚਲੀ ਗਈ। ਹਰਮਨ ਨੂੰ ਉਹਨਾਂ ਨੇ ਘਰਦਿਆਂ ਨੇ ਪਾਲਿਆ, ਮਾਮੀ ਨੇ ਅਤੇ ਨਾਨੀ ਨੇ ਪਾਲਿਆ, ਅਤੇ ਇੱਦੂ ਬਾਅਦ ਉਹਨੂੰ ਸਕੂਲ ਭੇਜਣਾ ਸ਼ੁਰੂ ਕਰਤਾ। ਜਦੋਂ ਸਕੂਲ 'ਚ ਮਾਪੇ ਬੱਚਿਆਂ ਨੂੰ ਛੱਡਣ ਆਉਂਦੇ ਆ ਤਾਂ ਹਰਮਨ ਦੇ ਮਨ ਦੇ ਵਿੱਚ ਇਹ ਚੀਜ਼ਾਂ ਬਹੁਤ ਆਉਂਦੀਆਂ, ਕਿਉਂਕਿ ਬੱਚਾ ਤਲਾਸ਼ ਕਰਦਾ ਮੇਰਾ ਬਾਪ ਕਿੱਥੇ ਆ। ਉਹ ਆਪਣੀ ਮਾਸੀ ਨੂੰ ਮਾਂ ਕਹਿੰਦੀ ਆ, ਮਾਮੀ ਨੂੰ ਮਾਂ ਕਹਿੰਦੀ ਆ, ਅਤੇ ਉਹ ਮਾਮੇ ਨੂੰ ਹੀ ਆਪਣਾ ਪਿਓ ਸਮਝਦੀ ਆ, ਕਿਉਂਕਿ ਬੱਚੇ ਨੂੰ ਇੰਨੀ ਸੋਝੀ ਨਹੀਂ ਹੈ। ਤਾਂ ਜਦੋਂ ਉਹਨੇ ਸਮਝਣਾ ਸ਼ੁਰੂ ਕਰਤਾ, ਜਦੋਂ ਸਕੂਲ ਦੇ ਵਿੱਚ ਬੱਚੇ ਨੂੰ ਸਵਾਲ ਕੀਤੇ ਜਾਂਦੇ ਆ ਤਾਂ ਉਹ ਕਹਿੰਦੀ ਆ ਕਿ ਮੇਰੇ ਪਾਪਾ ਤਾਂ ਬਾਹਰ ਗਏ ਹੋਏ ਆ। ਇੱਕ ਬੱਚੇ ਨੂੰ ਮੈਂਟਲੀ ਇੰਨਾ ਸਟਰੋਂਗ ਕਰ ਦਿੱਤਾ ਜਾਂਦਾ ਕਿ ਘਰ ਦਾ ਭੇਤ ਵੀ ਨਾ ਖੋਲ੍ਹੇ ਅਤੇ ਇੱਜ਼ਤ ਵੀ ਰਹਿ ਜੇ। ਹੌਲੀ ਹੌਲੀ ਕੀ ਹੁੰਦਾ, ਹਰਮਨ ਪੜ੍ਹਦੀ ਜਾਂਦੀ ਆ, ਪੜ੍ਹਨ ਲਿਖਣ 'ਚ ਚੰਗੀ ਹੁੰਦੀ ਆ, ਮਾਂ ਦਾ ਕੋਈ ਪਤਾ ਸੁਤਾ ਨਹੀਂ ਲੱਗਦਾ।
ਕਿਤੇ ਵੀ ਹਰਮਨ ਨੂੰ ਉਹਦੀ ਨਾਨੀ ਚਾਹੁੰਦੀ ਹੁੰਦੀ ਆ ਵੀ ਇਹ ਡਾਕਟਰ ਬਣੇ। ਉਹ ਇਹ ਦੱਸਣਾ ਚਾਹੁੰਦੀ ਹੁੰਦੀ ਆ ਵੀ ਕਿਤੇ ਨਾ ਕਿਤੇ ਤਾਂ ਜਾ ਕੇ ਉਹਦੀ ਧੀ ਨੂੰ ਪਤਾ ਲੱਗੂਗਾ ਵੀ ਜੇ ਉਹ ਛੱਡ ਕੇ ਚਲੀ ਗਈ ਸੀ, ਅਸੀਂ ਮਰ ਨਹੀਂ ਸੀ ਗਏ, ਅਸੀਂ ਬੱਚੀ ਨੂੰ ਪਾਲ ਕੇ ਉਹਦੀ ਮੰਜ਼ਿਲ ਤੱਕ ਪਹੁੰਚਾਤਾ। ਹਰਮਨ ਪੜ੍ਹ ਲਿਖ ਕੇ ਸਰਜਨ ਬਣ ਗਈ।
ਹੂੰ।
ਹਰਮਨ ਨੂੰ ਸਕੂਲ ਦੇ ਸਮੇਂ, ਕਾਲਜ ਦੇ ਸਮੇਂ ਬਹੁਤ ਸਾਰੇ ਸਵਾਲਾਂ ਦਾ ਸਾਹਮਣਾ ਕਰਨਾ ਪਿਆ। ਜਦੋਂ ਉਹ ਆਪਣੀ ਡਿਊਟੀ ਤੋਂ ਵੀ ਵਾਪਸ ਆਉਂਦੀ ਸੀ ਤਾਂ ਲੋਕ ਉਹਨੂੰ ਉਹਦੀ ਮਾਂ ਦਾ ਨਾਂ ਲੈ ਕੇ ਇਹ ਕਹਿੰਦੇ ਹੁੰਦੇ ਸੀ ਵੀ ਇਹ ਜੀਤੀ ਦੀ ਕੁੜੀ ਆ ਨਾ, ਇਹ ਤਾਂ ਉਹਦੇ ਨਾਲੋਂ ਵੀ ਸੋਹਣੀ ਨਿਕਲ ਆਈ। ਕਿਉਂਕਿ ਇਹ ਚੀਜ਼ਾਂ ਪਿੱਛਾ ਨਹੀਂ ਛੱਡਦੀਆਂ ਹੁੰਦੀਆਂ। ਇੱਕ ਬੱਚੇ ਤੋਂ ਉਹਦੀ ਮਾਂ ਦਾ ਪਰਛਾਵਾਂ ਕਿਸੇ ਵੀ ਕੀਮਤ 'ਤੇ ਦੂਰ ਨਹੀਂ ਹੁੰਦਾ। ਅੱਗੇ ਕੀ ਹੁੰਦਾ ਕਿ ਜਦੋਂ ਹਰਮਨ ਨੂੰ ਇਹ ਚੀਜ਼ਾਂ ਸੁਣਨ ਨੂੰ ਮਿਲਦੀਆਂ ਤਾਂ ਉਹਦਾ ਮਨ ਦੁਖੀ ਹੋਣ ਲੱਗ ਜਾਂਦਾ। ਨਾਨਕਿਆਂ ਨੇ ਐਸੀ ਪਰਵਰਿਸ਼ ਕੀਤੀ ਕਿ ਉਹਨਾਂ ਨੇ ਦਿਮਾਗ ਹੀ ਸਾਫ਼ ਕਰਤਾ ਕਿ ਹੋਰ ਸਾਡੇ ਬੱਚੇ ਦਾ ਬਾਹਰ ਕਿਸੇ ਨਾਲ ਕੋਈ ਲਿੰਕ ਨਹੀਂ ਹੈਗਾ, ਜੋ ਰਿਸ਼ਤੇ ਨਾਤੇ ਹੈ ਇਹਦੇ ਇਹੀ ਹੈ। ਹਰਮਨ ਇੱਕ ਚੰਗੀ ਇਨਸਾਨ ਸੀਗੀ ਜਿਹੜੀ ਆਸ-ਪਾਸ ਦੇ ਲੋਕਾਂ ਦੇ ਵਿੱਚ ਵਿਚਰਦੀ ਸੀ, ਉਹਨੂੰ ਪਤਾ ਸਾਰਾ ਕੁਝ ਲੱਗ ਗਿਆ ਸੀ। ਇੱਕ ਦਿਨ ਉਹਨੇ ਆਪਣੀ ਮਾਂ ਬਾਰੇ ਆਪਣੀ ਨਾਨੀ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਦੀ ਨਾਨੀ ਨੇ ਇੱਕੋ ਗੱਲ ਕਹਿਤੀ ਕਿ ਜੇ ਤੂੰ ਮੈਨੂੰ ਬੇਟਾ ਜਿਉਂਦੀ ਵੇਖਣਾ ਚਾਹੁੰਦੀ ਆ, ਇਹ ਗੱਲ ਮੇਰੇ ਨਾਲ ਦੁਬਾਰਾ ਨਹੀਂ ਕਰਨੀ। ਔਰ ਤੁਸੀਂ ਦੇਖੋ ਵੀ ਰਿਸ਼ਤਿਆਂ ਦੇ ਵਿੱਚ ਇੱਕ ਐਸਾ ਮੋਹ ਆ ਕਿ ਇੱਕ ਬੱਚੇ ਨੂੰ ਉਸ ਤਰਾਸਦੀ ਤੋਂ ਦੂਰ ਕੀਤਾ ਜਾ ਰਿਹਾ, ਉਹਦੇ ਦਿਮਾਗ 'ਚੋਂ ਇਹ ਗੱਲ ਕੱਢੀ ਜਾ ਰਹੀ ਆ ਵੀ ਅਸੀਂ ਹੀ ਤੇਰਾ ਸਾਰਾ ਕੁਛ ਆ। ਉਹ ਕੁੜੀ ਨੂੰ ਬਹੁਤ ਸਾਰੇ ਲੋਕਾਂ ਨੇ ਸਵਾਲ ਕੀਤੇ ਕਿ ਤੇਰਾ ਮਨ ਨਹੀਂ ਕਰਦਾ, ਜਿਵੇਂ ਆਮ ਪਿੰਡਾਂ ਦੇ ਵਿੱਚ ਹੁੰਦਾ ਨਾ, ਆਸ-ਪਾਸ ਦੇ ਲੋਕ ਗੱਲਾਂ ਕਰਦੇ ਆ ਕਿ ਤੇਰਾ ਮਨ ਨਹੀਂ ਕਰਦਾ ਤੇਰੀ ਮਾਂ ਨੂੰ ਮਿਲਣ ਨੂੰ। ਹੁਣ ਜੇ ਬੱਚੇ ਦੀ ਪਰਵਰਿਸ਼ ਮਾਂ ਦੇ ਹੱਥੋਂ ਹੋਈ ਹੋਵੇ ਤਾਂ ਬੱਚੇ ਨੂੰ ਮੋਹ ਜਾਗੇ ਨਾ। ਬੱਚਾ ਤਾਂ ਪਲਿਆ ਹੀ ਇਸ ਤਰ੍ਹਾਂ ਕਿ ਉਹਨੂੰ ਪਤਾ ਹੀ ਨਹੀਂ ਹੈਗਾ ਵੀ ਮੇਰੇ ਨਾਲ ਕੌਣ ਸੀ, ਮੈਨੂੰ ਜਨਮ ਕਿਹਨੇ ਦਿੱਤਾ ਸੀਗਾ। ਪਰ ਬੱਚੀ ਨੂੰ, ਹਰਮਨ ਨੂੰ ਇਸ ਕਦਰ ਉਹਨਾਂ ਨੇ ਮਾਨਸਿਕ ਤੌਰ 'ਤੇ ਤਿਆਰ ਕਰ ਲਿਆ ਸੀਗਾ ਕਿ ਉਹ ਕਿਸੇ ਵੀ ਸਵਾਲ ਤੋਂ ਘਬਰਾਊਗੀ ਨਹੀਂ ਕਦੇ।
ਅੱਛਾ।
ਹਰਮਨ ਨੇ ਸ਼ਹਿਰ ਦੇ ਵੱਡੇ ਹੋਸਪਿਟਲ ਦੇ ਵਿੱਚ ਸਰਜਨ ਵਜੋਂ ਡਿਊਟੀ ਕਰਨੀ ਸ਼ੁਰੂ ਕਰਤੀ।
ਹੂੰ ਹੂੰ।
ਉਹ ਕੁੜੀ ਬਾਰੇ ਸਾਰੇ ਇਹ ਕਹਿੰਦੇ ਸੀ ਕਿ ਇਹ ਬਹੁਤ ਸਮਝਦਾਰ ਕੁੜੀ ਹੈ। ਲੋਕ ਇਹ ਵੀ ਕਹਿ ਦਿੰਦੇ ਸੀ ਕਿ ਸ਼ੁਕਰ ਹੈ ਇਹ ਮਾਂ 'ਤੇ ਨਹੀਂ ਗਈ। ਕਹਿੰਦੇ ਹੁੰਦੇ ਨਾ ਮਾਵਾਂ ਧੀਆਂ ਇੱਕੋ ਹੋ ਜਾਂਦੀਆਂ ਨੇ, ਪਰ ਸਾਰੇ ਕਹਿੰਦੇ ਸੀ ਕਿ ਸ਼ੁਕਰ ਹੈ ਇਹ ਆਪਣੀ ਮਾਂ 'ਤੇ ਨਹੀਂ ਗਈ, ਇਹਨੇ ਇੱਜ਼ਤ ਸਾਂਭੀ ਹੈ। ਪਰ ਹਰਮਨ ਦਾ ਮਨ ਐਸਾ ਹੋ ਗਿਆ ਸੀ ਕਿ ਉਹਨੇ ਕਦੇ ਕਿਸੇ ਕੋਲ ਜ਼ਿਕਰ ਨਹੀਂ ਸੀ ਕੀਤਾ ਵੀ ਕੌਣ ਕੀ ਕਰ ਰਿਹਾ ਉਹਦੇ ਲਈ ਜਾਂ ਕਿੱਦਾਂ, ਹੈ ਨਾ। ਉਹ ਕਿਸੇ ਗੱਲ ਦਾ ਫਿਕਰ ਵੀ ਨਹੀਂ ਸੀ ਕਰਦੀ। ਕੀ ਹੁੰਦਾ, ਸਮਾਂ ਬੀਤਦਾ ਜਾਂਦਾ।
ਹੂੰ।
ਹਰਮਨ ਨੇ ਆਪਣੀ ਮਾਮੀ ਮਾਸੀ ਲਈ, ਉਹਦਾ ਇੱਕ ਸੁਪਨਾ ਸੀ ਕਿ ਮੈਂ ਕੁਝ ਕਰਨਾ, ਉਹਨਾਂ ਦੇ ਬੱਚਿਆਂ ਲਈ ਵੀ ਕਰਨਾ, ਅਤੇ ਜਦੋਂ ਉਹ ਸਰਜਨ ਬਣ ਗਈ ਉਹਨੇ ਉਹਨਾਂ ਦੀਆਂ ਪੜ੍ਹਾਈਆਂ ਦਾ ਖਰਚਾ ਵੀ ਨਾਲ ਲੱਗ ਕੇ ਕੀਤਾ, ਕਿਉਂਕਿ ਉਹ ਵੀ ਇੱਕ ਚੰਗੇ ਮੈਂਬਰ ਦੀ ਤਰ੍ਹਾਂ ਘਰ 'ਚ ਵਿਚਰੀ। ਉਹ ਕਹਿੰਦੀ ਹੁੰਦੀ ਸੀ ਵੀ ਤੁਸੀਂ ਇਸ ਗੱਲ ਦਾ ਬੋਝ ਨਹੀਂ ਸਮਝਣਾ, ਤੁਸੀਂ ਮੇਰੇ ਲਈ ਇੰਨਾ ਕੀਤਾ ਤਾਂ ਮੈਂ ਵੀ ਆਪਣੇ ਭੈਣਾਂ ਭਾਈਆਂ ਲਈ ਖੜੂੰਗੀ। ਹੁਣ ਦੂਸਰੇ ਪਾਸੇ ਹਰਮਨ ਦੀ ਮਾਂ ਜੀਤੀ, ਜਿਹੜੀ ਉਸ ਸਮੇਂ ਆਪਣੀ ਧੀ ਨੂੰ ਛੱਡ ਕੇ ਚਲੀ ਗਈ ਸੀਗੀ, ਜਿਹੜੇ ਬੰਦੇ ਦੇ ਘਰ ਜਾ ਕੇ ਰਹਿੰਦੀ ਆ ਉਹ, ਜਿਹੜਾ ਬੰਦਾ ਇਹ ਸ਼ਰਤ ਰੱਖਦਾ ਕਿ ਮੈਂ ਤੈਨੂੰ ਬਹੁਤ ਪਸੰਦ ਕਰਦਾ, ਤੈਨੂੰ ਦੁਨੀਆ ਦੀ ਹਰ ਸ਼ੈ ਤੇਰੇ ਕਦਮਾਂ 'ਚ ਲਿਆ ਕੇ ਰੱਖ ਸਕਦਾ, ਪਰ ਮੈਂ ਤੇਰੀ ਬੱਚੀ ਨੂੰ ਐਕਸੈਪਟ ਨਹੀਂ ਕਰ ਸਕਦਾ। ਉਹ ਤਾਂ ਮੌਜਾਂ 'ਚ ਰਹਿੰਦੀ ਹੈ, ਪੂਰਾ ਮਹਿੰਗੀ ਗੱਡੀ 'ਚ। ਉਸ ਸਮੇਂ ਦੇ ਵਿੱਚ ਮਹਿੰਗੀਆਂ ਗੱਡੀਆਂ 'ਚ ਰਹਿਣਾ ਬਹੁਤ ਵੱਡੀ ਗੱਲ ਆ, ਔਰ ਉਹਦੀਆਂ ਖਾਹਿਸ਼ਾਂ ਹੀ ਵੱਡੀਆਂ ਸੀਗੀਆਂ, ਇਸ ਕਰਕੇ ਤਾਂ ਉਹ ਆਪਣੀ ਬੱਚੀ ਨੂੰ ਛੱਡ ਆਈ ਸੀਗੀ। ਉਹਨੇ ਸੋਚਿਆ ਵੀ ਇਹਦੇ ਅੱਗੇ ਪਿੱਛੇ ਤਾਂ ਕੋਈ ਹੈ ਨਹੀਂ। ਉਹ ਬੰਦੇ ਨੇ ਦੱਸ ਹੀ ਦਿੱਤਾ ਸੀ ਕਿ ਮੇਰੀ ਪਤਨੀ ਦੀ ਇੱਦਾਂ ਕਰਕੇ ਮੌਤ ਹੋ ਗਈ ਸੀ, ਮੈਂ ਇਕੱਲਾ ਰਹਿ ਗਿਆ, ਮੈਂ ਵਿਆਹ ਨਹੀਂ ਕਰਵਾਇਆ, ਮੈਨੂੰ ਚੰਗੇ ਸਾਥੀ ਦੀ ਜ਼ਰੂਰਤ ਸੀਗੀ ਅਤੇ ਸਬੱਬੀ ਮੈਨੂੰ ਤੁਸੀਂ ਮਿਲ ਗਏ। ਕਿਉਂਕਿ ਉਸ ਮਰਦ ਨੇ ਵੀ ਉਸ ਔਰਤ ਨੂੰ ਭਰਮਾ ਲਿਆ ਸੀਗਾ, ਹੈ ਨਾ।
ਤਾਂ ਉਹ ਔਰਤ ਮੈਂਟਲੀ ਇੰਨੀ ਕੁ ਫ੍ਰੀ ਹੋ ਕੇ ਰਹਿਣ ਲੱਗ ਜਾਂਦੀ ਹੈ ਵੀ ਅਸੀਂ ਤਾਂ ਦੋਵੇਂ ਜੀਅ ਹਾਂ। ਉਹ ਤਾਂ ਇਸ ਗੱਲ ਤੋਂ ਵੀ ਫਾਰਿਗ ਹੋ ਗਈ, ਭੁੱਲ ਚੁੱਕੀ ਸੀ ਕਿ ਮੇਰੇ ਕੋਈ ਪਿੱਛੇ ਬੱਚੀ ਵੀ ਹੈਗੀ ਆ। ਉਹਨੂੰ ਲੱਗਿਆ ਵੀ ਸਾਡੀ ਜ਼ਿੰਦਗੀ 'ਚ ਤਾਂ ਕੋਈ ਇੰਟਰਫੇਰੈਂਸ ਕਰ ਹੀ ਨਹੀਂ ਸਕਦਾ, ਵੀ ਇਹ ਬੰਦੇ ਦਾ ਬਾਹਰ ਆਉਣ ਜਾਣ ਹੈਗਾ, ਹੋ ਸਕਦਾ ਅਸੀਂ ਇੱਥੇ ਨਾ ਰਹੀਏ, ਅਸੀਂ ਬਾਹਰ ਹੀ ਸੈਟਲਮੈਂਟ ਕਰ ਲਈਏ।
ਹੂੰ
ਕਿਉਂਕਿ ਉਹਨੇ ਜਿਹੜੇ ਮਹਿਲ ਉਸਾਰੇ ਸੀ ਨਾ, ਉਹਨਾਂ ਦੇ ਵਿੱਚ ਜਿਹੜੀ ਉਹਦੀ ਜ਼ਿੰਦਗੀ ਸੀਗੀ ਉਹਨੂੰ ਸ਼ਾਨਦਾਰ ਲੱਗਣ ਲੱਗ ਗਈ। ਉਹਨੂੰ ਇਹ ਨਹੀਂ ਸੀ ਪਤਾ ਵੀ ਜਿਹੜੇ ਏਡੇ ਵੱਡੇ ਮਹਿਲ ਉਸਾਰੇ ਜਾ ਰਹੇ ਆ, ਇਹ ਇੱਕ ਦਿਨ ਬਹੁਤ ਬੁਰੀ ਤਰ੍ਹਾਂ ਢਹਿਣਗੇ ਤੇ ਉਹ ਇਹਨਾਂ ਦੇ ਹੀ ਥੱਲੇ ਆਊਗੀ। ਹੌਲੀ ਹੌਲੀ ਉਹਦੇ ਘਰ ਵਾਲੇ ਦਾ ਬਿਹੇਵ ਚੇਂਜ ਹੋਣਾ ਸ਼ੁਰੂ ਹੁੰਦਾ। ਉਹ ਇਸ ਚੀਜ਼ ਨੂੰ ਨੋਟ ਕਰਦੀ ਆ ਕਿ ਮੇਰੇ ਘਰ ਵਾਲਾ ਮੇਰੇ ਨਾਲ ਇੱਦਾਂ ਕਿਉਂ ਕਰ ਰਿਹਾ। ਉਹ ਪੁੱਛਦੀ ਆ, ਕਿਉਂਕਿ ਔਰਤ ਮਰਦ ਦੀ ਇਹ ਗੱਲ ਨੂੰ ਸਮਝ ਲੈਂਦੀ ਆ ਕਿ ਜੇ ਮਰਦ ਦਾ ਕੋਈ ਬੱਚਾ ਹੈਗਾ ਨਾ ਜਾਂ ਮਰਦ ਦਾ ਕੋਈ ਅੰਸ਼ ਹੈਗਾ ਨਾ, ਤਾਂ ਔਰਤ ਨੂੰ ਉੱਥੇ ਇਸ ਗੱਲ ਦਾ ਗਿਆਨ ਹੋ ਜਾਂਦਾ ਕਿ ਇਹਦੇ ਕੋਲ ਇਹਦਾ ਕੋਈ ਆਪਣਾ ਹੈਗਾ। ਉਹਨੂੰ ਉਹਨੇ ਕਾਰਨ ਪੁੱਛਣਾ ਸ਼ੁਰੂ ਕੀਤਾ ਕਿ ਤੁਸੀਂ ਇੱਦਾਂ ਮੇਰੇ ਨਾਲ ਕਿਉਂ ਕਰਦੇ ਹੋ? ਉਹਨੇ ਕਿਹਾ ਨਹੀਂ ਕੁਛ ਨਹੀਂ, ਬਸ ਕਦੇ-ਕਦੇ ਮੇਰਾ ਮਨ ਪਿਛਲੀਆਂ ਗੱਲਾਂ ਕਰਕੇ ਖਰਾਬ ਹੋਣਾ ਸ਼ੁਰੂ ਹੋ ਜਾਂਦਾ, ਮੇਰਾ ਮੂਡ ਸਹੀ ਨਹੀਂ ਰਹਿੰਦਾ। ਤੇ ਫਿਰ ਕੀ ਹੁੰਦਾ, ਉਹ ਕਹਿੰਦਾ ਕਿ ਉਹ ਕਹਿੰਦੀ ਵੀ ਮੈਨੂੰ ਤਾਂ ਇਸ ਗੱਲ ਦੀ ਵੀ ਹੈਰਾਨੀ ਆ ਵੀ ਆਪਾਂ ਨੂੰ ਇੰਨਾ ਟਾਈਮ ਹੋ ਗਿਆ ਇਕੱਠੇ ਰਹਿੰਦਿਆਂ ਨੂੰ, ਕਦੇ ਕਿਸੇ ਰਿਸ਼ਤੇਦਾਰੀ ਵਾਲਿਆਂ ਨੇ ਆ ਕੇ ਆਪਾਂ ਨੂੰ ਤੰਗ ਹੀ ਨਹੀਂ ਕੀਤਾ।
ਹੂੰ
ਕਿਉਂਕਿ ਉਹ ਦੋਸਤਾਂ ਮਿੱਤਰਾਂ 'ਚ ਹੀ ਘੁੰਮਦਾ ਰਹਿੰਦਾ ਸੀ ਬੰਦਾ, ਉਹਨੇ ਆਪਣਿਆਂ ਨਾਲ ਨਹੀਂ ਸੀ ਰੱਖਿਆ। ਇਸ ਔਰਤ ਨੂੰ ਉਸ ਬੰਦੇ ਦੇ ਪਿਛੋਕੜ ਬਾਰੇ ਵੀ ਨਹੀਂ ਸੀ ਇੰਨਾ ਪਤਾ। ਇਹਨੂੰ ਇਹ ਸੀਗਾ ਕਿ ਉਹ ਅਮੀਰ ਆ, ਮੈਂ ਇਹਦੇ ਨਾਲ ਜ਼ਿੰਦਗੀ ਕੱਟਣੀ ਆ। ਤੁਸੀਂ ਦੇਖੋ, ਤੇ ਫਿਰ ਉਹਨੇ ਆਨੇ ਬਹਾਨੇ ਕਹਿਣਾ ਸ਼ੁਰੂ ਕਰਤਾ ਵੀ ਤੈਨੂੰ ਲੱਗਦਾ ਵੀ ਜੇ ਰਿਸ਼ਤੇਦਾਰ ਨਹੀਂ ਆਉਂਦੇ, ਉਹ ਤਾਂ ਮੇਰੇ ਕਹਿਣ ਤੇ ਆ, ਵੀ ਜੇ ਮੈਂ ਬੁਲਾਵਾਂ ਤਾਂ ਉਹ ਆ ਸਕਦੇ ਆ।
ਹੂੰ
ਫਿਰ ਇਸ ਤੋਂ ਬਾਅਦ ਕੀ ਹੁੰਦਾ, ਫਿਰ ਇੱਕ ਦਿਨ ਉਹੀ ਗੱਲ ਸਾਹਮਣੇ ਆਉਂਦੀ ਹੈ ਕਿ ਉਹ ਬੰਦਾ ਸੁਨੇਹਾ ਦਿੰਦਾ ਕਿ ਇੱਦਾਂ ਕਰਕੇ ਆਪਣੇ ਘਰ ਖਾਸ ਮਹਿਮਾਨ ਆ ਰਹੇ ਆ। ਹੁਣ ਉਹ ਸੋਚਦੀ ਆ ਵੀ ਜਦੋਂ ਦਾ ਸਾਡਾ ਵਿਆਹ ਹੋਇਆ ਇਹਨੇ ਕਦੇ ਕਿਸੇ ਦਾ ਜ਼ਿਕਰ ਹੀ ਨਹੀਂ ਕੀਤਾ ਵੀ ਕਿਹਨੇ ਆਉਣਾ ਹੋਇਆ। ਉਹਨੇ ਸੋਚਿਆ ਵੀ ਠੀਕ ਹੈ, ਵੀ ਕਿਸੇ ਨੇ ਆਉਣਾ ਹੋਊਗਾ ਤਾਂ ਮੈਂ ਉਹਦਾ ਹੱਲ ਕਰ ਲੂੰਗੀ, ਹੈ ਨਾ, ਖਾਣਾ ਪਾਣੀ ਬਣਾ ਲੂੰਗੀ। ਉਹਨੂੰ ਜਦੋਂ ਘਰੇ ਮਹਿਮਾਨ ਆਉਂਦੇ ਆ, ਉਹਨਾਂ 'ਚ ਦੋ ਕੁੜੀਆਂ ਤੇ ਇੱਕ ਮੁੰਡਾ ਹੁੰਦਾ।
ਹੂੰ
ਉਹ ਸੋਚਦੀ ਹੈ ਵੀ ਹੋ ਸਕਦਾ ਤੇ ਦੋਸਤ ਦੇ ਬੱਚੇ ਹੋਣ, ਬੱਚੇ ਪਿਆਰ ਨਾਲ ਇਸ ਤਰ੍ਹਾਂ ਮਿਲਦੇ ਆ। ਤਾਂ ਜੀਤੀ ਨੂੰ ਸ਼ੱਕ ਪੈਣਾ ਸ਼ੁਰੂ ਹੋ ਜਾਂਦਾ ਵੀ ਬੱਚੇ ਇਸ ਬੰਦੇ ਨੂੰ ਇੰਨੇ ਪਿਆਰ ਨਾਲ ਕਿਵੇਂ ਮਿਲ ਰਹੇ ਆ। ਤਾਂ ਗੱਲਾਂ ਬਾਤਾਂ 'ਚ ਪਤਾ ਲੱਗਦਾ ਕਿ ਉਹ ਤਿੰਨੋਂ ਬੱਚੇ ਉਸ ਮਰਦ ਦੇ ਹੁੰਦੇ ਆ।
ਹੂੰ
ਹੁਣ ਤੁਸੀਂ ਇਹ ਦੇਖੋ ਕਿ ਇੱਕ ਔਰਤ ਨੇ ਆਪਣੀ ਖਾਹਿਸ਼ ਲਈ, ਆਪਣੀ ਪਸੰਦ ਲਈ ਆਪਣੀ ਬੱਚੀ ਨੂੰ ਤਿਆਗਿਆ, ਤਾਂ ਅੱਗੇ ਜਾ ਕੇ ਇੱਕ ਝੂਠ ਦੇ ਵਿੱਚ ਜ਼ਿੰਦਗੀ ਕੱਢੀ ਕਿ ਹਾਂ ਉਹ ਬੰਦਾ ਬਿਨਾਂ ਬੱਚਿਆਂ ਤੋਂ ਹੈ, ਪਰ ਹੁਣ ਪਤਾ ਲੱਗਦਾ ਕਿ ਤਿੰਨ ਬੱਚੇ ਉਹਦੇ ਘਰ ਵਾਪਸੀ ਕਰਦੇ ਆ।
ਹੂੰ ਹੂੰ
ਹੁਣ ਉਹਦੇ ਲਈ ਦੁਵਿਧਾ ਬਣ ਜਾਂਦੀ ਹੈ ਉਸ ਔਰਤ ਲਈ ਕਿ ਮੈਂ ਤਾਂ ਆਪਣੀ ਬੱਚੀ ਵੀ ਛੱਡਿਆ ਹੀ ਸੀ ਇਹਦੇ ਪਿੱਛੇ, ਤੇ ਇਹ ਬੰਦੇ ਨੇ ਤਾਂ ਮੈਨੂੰ ਦੱਸਿਆ ਹੀ ਨਹੀਂ ਹੈਗਾ। ਚਲੋ ਜੀ, ਉਹਦੇ ਲਈ ਬਹੁਤ ਵੱਡਾ ਮੁਸੀਬਤਾਂ ਦਾ ਪਹਾੜ ਟੁੱਟ ਪਿਆ, ਕਿਉਂਕਿ ਹੁਣ ਉਮਰ ਵੀ ਪਹਿਲਾਂ ਵਾਲੀ ਨਹੀਂ ਸੀ ਰਹੀ, ਬੱਚਿਆਂ ਨੇ ਵੀ ਉਹਨੂੰ ਬਾਹਲਾ ਚੰਗੀ ਤਰ੍ਹਾਂ ਉਹਦੇ ਨਾਲ ਸਲੂਕ ਨਹੀਂ ਰੱਖਿਆ,
ਉਸ ਵਕਤ ਇਹ ਗੱਲ 'ਤੇ ਕਲੇਸ਼ ਨਹੀਂ ਹੋਇਆ ਕਿ ਉਹਦੇ ਬੱਚੇ ਆ ਗਏ, ਉਹਨੇ ਆਪਦੇ ਛੱਡਤੇ?
ਕਿਉਂਕਿ ਉਹ ਇਸ ਝੋਰੇ ਦੇ ਵਿੱਚ ਹੀ ਬੈਠ ਗਈ ਕਿ ਮੈਂ ਤਾਂ ਆਪਣੀ ਬੱਚੀ ਛੱਡਤੀ, ਇੱਕੋ ਛੱਡੀ, ਇਹਨੇ ਤਿੰਨੇ ਹੀ ਰੱਖੇ ਆਪਣੇ। ਇਸ ਗੱਲ ਕਰਕੇ ਉਹ ਮਾਯੂਸ ਰਹਿਣ ਲੱਗ ਗਈ।
ਉਹਨੇ ਆਪਦੇ ਘਰ ਵਾਲੇ ਨੂੰ ਜਦੋਂ ਇਹ ਗੱਲ ਕੀਤੀ, ਉਹ ਕਹਿੰਦਾ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਇਹ ਮੇਰੀ ਜ਼ਿੰਦਗੀ ਆ, ਤੇਰੀ ਚੋਇਸ ਸੀ, ਮੈਂ ਤੂੰ ਮੈਨੂੰ ਕਿਹਾ ਸੀਗਾ ਕਿ ਮੈਂ ਤੇਰੇ ਰਹਿਣਾ ਗਾ ਤੇ ਮੈਂ ਤੈਨੂੰ ਰੱਖਿਆ, ਇਸ ਕਰਕੇ ਅੱਜ ਤੋਂ ਬਾਅਦ ਮੇਰੇ ਬੱਚਿਆਂ ਬਾਰੇ ਕਿਸੇ ਤਰ੍ਹਾਂ ਦਾ ਕਿੰਤੂ ਪਰੰਤੂ ਨਾ ਕਰੀ।
ਠੀਕ ਹੈ।
ਫਿਰ ਕੀ ਹੁੰਦਾ, ਜਦੋਂ ਬੱਚੇ ਘਰ ਦੇ ਵਿੱਚ ਰਹਿੰਦੇ ਆ ਤਾਂ ਉਸ ਔਰਤ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਜੀਤੀ ਦੇ, ਵੀ ਆਹ ਕੀ ਬਣ ਗਿਆ, ਵੀ ਮੈਂ ਤਾਂ ਆਪਣੀ ਇੱਕ ਛੱਡੀ ਤੇ ਇਹ ਤਿੰਨ ਮੇਰੇ ਗਲ ਪੈ ਜਾਣਗੇ, ਕਿਉਂਕਿ ਉਹ ਇੱਕ ਅਮੀਰਾਂ ਵਾਲੀ ਜ਼ਿੰਦਗੀ ਦੀ ਸ਼ੌਕੀਨ ਹੋ ਗਈ ਸੀਗੀ। ਉਹਦੀਆਂ ਖਾਹਿਸ਼ਾਂ ਵੱਡੀਆਂ ਸੀ, ਸੁਪਨੇ ਬਹੁਤ ਵੱਡੇ ਸੀਗੇ, ਉਹਨੂੰ ਹਰ ਚੀਜ਼ ਮੇਨਟੇਨ ਚਾਹੀਦੀ ਸੀ, ਪਰ ਉਹਨੂੰ ਕੋਈ ਹੋਰ ਰਿਸ਼ਤਾ ਨਹੀਂ ਸੀ ਚਾਹੀਦਾ। ਫਿਰ ਉਹ ਇੱਕ ਦਿਨ ਮੌਕਾ ਪਾ ਕੇ, ਜਦੋਂ ਬੱਚੇ ਕੋਲ ਨਹੀਂ ਹੁੰਦੇ, ਆਪਣੇ ਘਰ ਵਾਲੇ ਦੇ ਨਾਲ ਬੁਰੀ ਤਰ੍ਹਾਂ ਖੈਬੜਦੀ ਆ ਕਿ ਤੂੰ ਮੇਰੀ ਬੱਚੀ ਤੋਂ ਮੈਨੂੰ ਦੂਰ ਕਰਕੇ ਐਡੇ ਵੱਡੇ ਝੂਠ ਦੇ ਵਿੱਚ ਰੱਖਿਆ ਕਿ ਤੇਰੇ ਤਾਂ ਕੋਈ ਬੱਚਾ ਹੀ ਨਹੀਂ, ਤੇਰਾ ਕੋਈ ਵੀ ਅੱਗੇ ਪਿੱਛੇ ਨਹੀਂ ਹੈਗਾ, ਤੇਰੇ ਨਾਲ ਜ਼ਿੰਦਗੀ 'ਚ ਟ੍ਰੈਜਡੀ ਵਾਪਰ ਗਈ ਤੇ ਤੂੰ ਮੈਨੂੰ ਚੁਣਿਆ।
ਅੱਛਾ।
ਉਹ ਬੰਦਾ ਉਹਨੂੰ ਮੋੜ ਕੇ ਇਹ ਗੱਲ ਕਹਿੰਦਾ, ਤੂੰ ਮੈਨੂੰ ਚੁਣਿਆ ਸੀ, ਮੈਂ ਨਹੀਂ ਤੈਨੂੰ ਚੁਣਿਆ, ਔਰ ਜੇ ਤੇਰੇ ਮਨ 'ਚ ਇਹ ਭੁਲੇਖਾ ਕਿ ਮੈਂ ਤੇਰੇ ਪਿੱਛੇ ਆਪਣੇ ਬੱਚੇ ਛੱਡ ਦੂੰ, ਇਹ ਤੇਰਾ ਸਭ ਤੋਂ ਵੱਡਾ ਵਹਿਮ ਹੈ। ਜੀਤੀ ਲਈ ਉਸ ਸਮੇਂ ਧਰਤੀ 'ਤੇ ਖੜ੍ਹਨਾ ਔਖਾ ਹੋ ਗਿਆ ਸੀ ਜਦੋਂ ਉਹਨੂੰ ਆਪਣੇ ਪਤੀ ਵੱਲੋਂ ਇਹ ਸੁਨੇਹਾ ਮਿਲਦਾ ਵੀ ਮੈਂ ਆਪਣੇ ਬੱਚਿਆਂ ਦੀ ਖਾਤਰ ਕਿਸੇ ਨੂੰ ਵੀ ਤਿਆਗ ਸਕਦਾ, ਔਰ ਇਹ ਬਹੁਤ ਵੱਡਾ ਝਟਕਾ ਸੀ ਜੀਤੀ ਲਈ। ਹੁਣ ਉਹਦੇ ਲਈ ਉਹ ਸਿਚੁਏਸ਼ਨ ਸੀ ਵੀ ਅੱਗੇ ਖੂਹ ਤੇ ਪਿੱਛੇ ਖਾਈ, ਨਾ ਉਹ ਪਿੱਛੇ ਮੁੜ ਸਕਦੀ ਸੀ। ਇਸ ਘਟਨਾ ਨੂੰ ਕਾਫੀ ਲੰਬਾ ਸਮਾਂ ਬੀਤ ਗਿਆ। ਇਸ ਬੰਦੇ ਦੇ ਜਵਾਕ ਜਵਾਨ ਹੋ ਗਏ, ਮੁੰਡਾ ਬਾਹਰ ਚਲਾ ਗਿਆ, ਕੁੜੀਆਂ ਰਹਿ ਗਈਆਂ। ਉਸ ਬੰਦੇ ਨੇ ਇਹਨਾਂ ਬੱਚੀਆਂ ਦੇ ਵਿਆਹ ਵੀ ਕਰਤੇ, ਪਰ ਜੀਤੀ ਨੂੰ ਉਹ ਜਗ੍ਹਾ ਨਹੀਂ ਦਿੱਤੀ ਜਿਹੜੀ ਮਾਂ ਦੀ ਦੇਣੀ ਚਾਹੀਦੀ ਸੀ।
ਹੂੰ।
ਉਹਦੀ ਸਰਸਰੀ ਤੌਰ 'ਤੇ ਪੁੱਛ-ਗਿੱਛ ਰਹੀ, ਕਿਉਂਕਿ ਵਿਆਹ ਵੀ ਅਮੀਰਾਂ ਵਾਲੇ ਕੀਤੇ। ਇੱਕ ਨੋਰਮਲ ਪਰਿਵਾਰਾਂ 'ਚ ਇਹ ਹੁੰਦਾ ਕਿ ਸਾਰੇ ਰਿਸ਼ਤੇ ਇੱਕ ਦੂਜੇ ਨੂੰ ਮਿਲਦੇ ਕਰਦੇ ਆ, ਪਰ ਉਹ ਜਿਵੇਂ ਉਹਨੇ ਅਮੀਰੀ ਚਾਹੀ ਸੀਗੀ ਉਹਨੂੰ ਉਹ ਮਿਲੀ, ਰਿਸ਼ਤਿਆਂ ਦੇ ਵਿੱਚ ਕੋਈ ਅਮੀਰੀ ਨਹੀਂ ਸੀਗੀ, ਉਹ ਸਾਰੇ ਪੈਸੇ ਦੇ ਰਿਸ਼ਤੇ ਸੀਗੇ, ਵੈਸੇ ਹੀ ਬਨਾਵਟੀ ਰਿਸ਼ਤੇ ਸੀਗੇ।
ਠੀਕ ਹੈ ਜੀ।
ਕੁੜੀਆਂ ਵਿਆਹੀਆਂ ਜਾਂਦੀਆਂ ਨੇ ਤੇ ਮੁੰਡਾ ਬਾਹਰ ਚਲਾ ਜਾਂਦਾ, ਉਹ ਬੰਦਾ ਜੀਤੀ ਕੋਲੋਂ ਦੋ ਦੋ ਦਿਨ ਗਾਇਬ ਰਹਿਣ ਲੱਗ ਜਾਂਦਾ। ਹੁਣ ਇਹ ਵੀ ਜੌਬ ਕਰਕੇ ਵੀ ਡਿਸਟਰਬ ਹੋਈ ਹੁੰਦੀ ਹੈ। ਸਭ ਤੋਂ ਵੱਡੀ ਜਿਹੜੀ ਡਿਸਟਰਬੈਂਸ ਆ ਉਹ ਇਹ ਆ ਕਿ ਉਹਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਇਹਦੇ ਤਿੰਨ ਬੱਚੇ ਆ ਤੇ ਇਹ ਬੰਦਾ ਅੱਜ ਬੱਚਿਆਂ ਕਰਕੇ ਮੈਨੂੰ ਪਿੱਛੇ ਧੱਕ ਰਿਹਾ। ਉਹਨਾਂ ਦੇ ਨਾ ਰਿਸ਼ਤੇ ਦੇ ਵਿੱਚ ਬਹੁਤ ਵੱਡੀ ਦਰਾੜ ਪੈ ਜਾਂਦੀ ਆ। ਅਸਲ ਦਰਾੜ ਤਾਂ ਬੱਚਿਆਂ ਦੇ ਆਉਣ ਨਾਲ ਪੈਂਦੀ ਆ, ਪਰ ਔਰਤ ਫਿਰ ਵੀ ਸੋਚਦੀ ਆ ਵੀ ਮੈਂ ਜੇ ਉਹ ਦਰ ਛੱਡਿਆ ਕਿਤੇ ਉਹ ਵੀ ਨਾ ਛੁੱਟ ਜੇ, ਮੇਰਾ ਆਖਰੀ ਸਹਾਰਾ ਇਹੀ ਹੈ, ਕਿਉਂਕਿ ਉਹਦੇ ਸੁਪਨੇ ਬਹੁਤ ਵੱਡੇ ਸੀਗੇ। ਤਾਂ ਉਹ ਬੰਦਾ ਉਹਦੇ ਕੋਲੋਂ ਕੰਨੀ ਖਿਸਕਾਉਣ ਲੱਗ ਗਿਆ।
ਠੀਕ ਹੈ ਜੀ, ਫਿਰ?
ਉਹਨੂੰ ਸ਼ੱਕ ਪੈਣ ਲੱਗ ਗਿਆ ਵੀ ਜਿਵੇਂ ਇਹਨੇ ਮੈਨੂੰ ਚੁਣ ਲਿਆ ਸੀ, ਵੀ ਇਹ ਬੰਦਾ ਖਿਡਾਰੀ ਆ, ਕਿਤੇ ਇਹਨੇ ਕਿਸੇ ਹੋਰ ਸਾਥੀ ਨਾਲ ਆਪਣਾ ਮੇਲ ਜੋੜ ਨਾ ਕਰ ਲਿਆ ਹੋਵੇ। ਤੇ ਉਹ ਬੰਦਾ ਹੌਲੀ ਹੌਲੀ ਉਹਦੇ ਤੋਂ ਦੂਰ ਰਹਿਣ ਲੱਗ ਪਿਆ। ਬਾਅਦ 'ਚ ਜਾ ਕੇ ਉਹਨੂੰ ਖਬਰ ਮਿਲਦੀ ਆ, ਜਦੋਂ ਸੱਤ ਦਿਨ ਉਹ ਬੰਦਾ ਉਹਦੇ ਕੋਲ ਨਹੀਂ ਆਉਂਦਾ, ਮਾੜੀ ਮੋਟੀ ਗੱਲਬਾਤ ਹੁੰਦੀ ਆ, ਮਤਲਬ ਫੋਨ ਦੇ ਰਾਹੀਂ ਗੱਲਬਾਤ ਹੁੰਦੀ ਆ, ਤਾਂ ਬਾਅਦ 'ਚ ਪਤਾ ਲੱਗਦਾ ਕਿ ਉਹ ਆਪਣੇ ਮੁੰਡੇ ਕੋਲ ਚਲਾ ਗਿਆ।
ਹੂੰ, ਬਾਹਰ ਆ।
ਹਾਂ, ਔਰ ਤੁਸੀਂ ਦੇਖੋ ਜੀਤੀ ਦਾ ਬੁਰਾ ਹਾਲ ਹੋ ਜਾਂਦਾ ਇਹ ਗੱਲ ਸੁਣ ਕੇ ਕਿ ਕੁੜੀਆਂ ਵੀ ਵਿਆਹੀਆਂ ਗਈਆਂ, ਮੁੰਡਾ ਬਾਹਰ ਗਿਆ ਤੇ ਇਹ ਮੇਰਾ ਪੱਕਾ ਸਹਾਰਾ ਸੀ ਤੇ ਆਖਰੀ ਸਹਾਰਾ ਹੀ ਸੀ ਮੇਰੇ ਕੋਲ, ਉਹ ਵੀ ਬਾਹਰ ਚਲਾ ਗਿਆ।
ਅੱਛਾ।
ਔਰ ਜੀਤੀ ਦੇ ਆਸ-ਪਾਸ ਉਹਦੇ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਉਹ ਪਿਛਲੇ ਸਾਰੇ ਵਰ੍ਹੇ ਘੁੰਮ ਗਏ ਵੀ ਉਹਨੇ ਇੱਕ ਮਰਦ ਪਿੱਛੇ ਆਪਣਾ ਸਾਰਾ ਕੁਝ ਤਿਆਗਤਾ ਅਤੇ ਅੱਜ ਉਹੀ ਮਰਦ ਉਹਨੂੰ ਛੱਡ ਕੇ ਪਰਦੇਸੀ ਜਾ ਕੇ ਆਪਣੇ ਆਪਣੀ ਔਲਾਦ ਕੋਲ ਰਹਿ ਪਿਆ ਅਤੇ ਉਹ ਅੱਜ ਫੇਰ ਇਕੱਲੀ ਰਹਿ ਗਈ।
ਹਾਂ।
ਕਹਿੰਦੇ ਕਿ ਉਹ ਐਡੇ ਵੱਡੇ ਘਰ ਦੇ ਵਿੱਚ ਇਕੱਲੀ ਰਹਿ ਜਾਂਦੀ ਆ, ਇੱਕ ਮੇਡ ਰੱਖੀ ਹੁੰਦੀ ਆ ਜਿਹੜੀ ਉਹਦੇ ਨਾਲ ਮਾੜੀ ਮੋਟੀ ਗੱਲਬਾਤ ਕਰਦੀ ਆ। ਤਕਰੀਬਨ ਪੈਂਤੀ ਵਰ੍ਹੇ ਦਾ ਸਮਾਂ ਬੀਤਦਾ। ਤੁਸੀਂ ਦੇਖੋ ਵੀ ਉਹਨੇ ਕਿੰਨਾ ਸਟਰਗਲ ਉਸ ਔਰਤ ਨੇ ਕੀਤਾ। ਦੂਸਰੇ ਪਾਸੇ ਹਰਮਨ ਆਪਣੀ ਜ਼ਿੰਦਗੀ ਸੈੱਟ ਕਰ ਲੈਂਦੀ ਆ। ਹਰਮਨ ਨੂੰ ਚੰਗੇ ਚੰਗੇ ਰਿਸ਼ਤੇ ਆਉਣੇ ਸ਼ੁਰੂ ਹੋ ਜਾਂਦੇ ਆ। ਜਦੋਂ ਕਿਤੇ ਧੀ ਦਾ ਰਿਸ਼ਤਾ ਹੁੰਦਾ, ਸਭ ਤੋਂ ਪਹਿਲਾਂ ਪਹਿਲੀ ਧਿਰ ਮਾਪਿਆਂ ਦੀ ਹੁੰਦੀ ਹੈ, ਜਿੱਥੇ ਮਾਂ-ਬਾਪ ਬਾਰੇ ਪੁੱਛਿਆ ਜਾਂਦਾ। ਕੀ ਹੁੰਦਾ ਕਿ ਜਦੋਂ ਕਿਤੋਂ ਵੀ ਰਿਸ਼ਤਾ ਉੱਠਦਾ ਤਾਂ ਸਭ ਤੋਂ ਪਹਿਲਾਂ ਨਾਨੀ ਨੂੰ ਅਤੇ ਮਾਮੀ ਨੂੰ ਫਿਕਰ ਪੈ ਜਾਂਦਾ, ਮਾਸੀ ਨੂੰ, ਵੀ ਅਸੀਂ ਕੀ ਕਵਾਂਗੇ ਵੀ ਕੁੜੀ ਦੀ ਮਾਂ ਕਿੱਥੇ ਆ, ਅਸੀਂ ਤਾਂ ਮਰੀ ਵੀ ਨਹੀਂ ਕਹਿ ਸਕਦੇ, ਕੱਲ੍ਹ ਨੂੰ ਉੱਠ ਕੇ ਅਗਲੀ ਨੇ ਰੌਲਾ ਪਾ ਲਿਆ ਕੀ ਪਤਾ, ਕਿਉਂਕਿ ਉਹਨਾਂ ਨੂੰ ਇਹ ਡਰ ਵੀ ਖਾਂਦਾ ਸੀਗਾ। ਫਿਰ ਕੀ ਹੁੰਦਾ, ਉਹ ਕੁੜੀ ਦਾ ਰਿਸ਼ਤਾ ਇੱਕ ਚੰਗੇ ਘਰ ਦੇ ਵਿੱਚ ਹੁੰਦਾ। ਨਾਨੀ ਤਕੜਾ ਜੇਰਾ ਕਰਕੇ ਆਪਦੇ ਪੁੱਤ ਨੂੰ ਇਹ ਸਮਝਾਉਂਦੀ ਹੈ ਵੀ ਤੂੰ ਸਾਰੀ ਕਹਾਣੀ ਉਸ ਮੁੰਡੇ ਦੇ ਕੰਨੀ ਕੱਢ ਦੀ ਕਿ ਇਹ ਗੱਲਬਾਤ ਆ, ਕੱਲ੍ਹ ਨੂੰ ਉਹ ਸਾਡੀ ਕੁੜੀ ਨੂੰ ਪਰੇਸ਼ਾਨ ਨਾ ਕਰਨ। ਅਤੇ ਉਹਦੇ ਮਾਮੇ ਨੇ ਉਹੀ ਕੀਤਾ। ਉਹਦੇ ਮਾਮੇ ਨੇ ਜਦੋਂ ਸੋਚਿਆ ਕਿ ਸਾਡੀ ਬੱਚੀ ਨੂੰ ਅਸੀਂ ਹੁਣ ਤੱਕ ਬਿਨਾਂ ਤਕਲੀਫ ਤੋਂ ਪੜ੍ਹਾਇਆ ਲਿਖਾਇਆ ਸੈਟਲ ਕਰਤਾ, ਵੀ ਜਿੱਥੇ ਇਹਨੇ ਬਾਕੀ ਜ਼ਿੰਦਗੀ ਗੁਜ਼ਾਰਨੀ ਆ ਉੱਥੇ ਜਾ ਕੇ ਕਿਸੇ ਤਰ੍ਹਾਂ ਦੀ ਤਕਲੀਫ ਨਾ ਹੋਵੇ।
ਹੂੰ।
ਅੱਗੋਂ ਪਰਿਵਾਰ ਬੜਾ ਸੁਲਝਿਆ ਹੋਇਆ ਸੀਗਾ ਅਤੇ ਸਾਰਾ ਪਰਿਵਾਰ ਫੋਰਨ ਦੇ ਵਿੱਚ ਸੈਟਲ ਸੀਗਾ। ਉਹ ਸਾਰੇ ਜਾਣੇ ਅਮੈਰੀਕਾ ਦੇ ਵਿੱਚ ਰਹਿਣ ਵਾਲੇ ਸੀਗੇ, ਹੈ ਨਾ। ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਅਸੀਂ ਹਰਮਨ ਨੂੰ ਚੁਣਿਆ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਇਹ ਵੀ ਤੁਹਾਡਾ ਬੜੱਪਣ ਆ ਕਿ ਤੁਸੀਂ ਸਾਰਾ ਸੱਚ ਸਾਡੇ ਸਾਹਮਣੇ ਰੱਖਤਾ, ਕੱਲ੍ਹ ਨੂੰ ਸਾਨੂੰ ਕੋਈ ਹੋਰ ਦੱਸਦਾ ਤਾਂ ਇਹ ਸਾਡੇ ਲਈ ਵੀ ਔਖਾ ਹੋ ਜਾਣਾ ਸੀਗਾ। ਔਰ ਹਰਮਨ ਸਾਰਾ ਕੁਝ ਭੁਲਾ ਚੁੱਕੀ ਸੀਗੀ। ਕਹਿੰਦੇ ਹੁੰਦੇ ਆ ਮਾਪਿਆਂ ਤੋਂ ਬਾਅਦ ਕੁੜੀ ਲਈ ਅੱਗੇ ਉਹਦਾ ਇੱਕ ਪਾਰਟਨਰ ਹੀ ਹੁੰਦਾ ਜਿਹਦੇ 'ਚ ਸਾਰੇ ਰਿਸ਼ਤੇ ਹੁੰਦੇ ਆ।
ਸਹੀ।
ਹਰਮਨ ਦੀ ਜ਼ਿੰਦਗੀ ਜਿੰਨੀ ਬਿਹਤਰ ਹੋਣ ਲੱਗੀ ਤੇ ਦੂਸਰੇ ਪਾਸੇ ਮਾਂ ਦੀ ਜ਼ਿੰਦਗੀ ਓਨੀ ਬਦਤਰ ਹੋਣ ਲੱਗੀ।
ਹੂੰ।
ਤੁਸੀਂ ਦੇਖੋ ਵੀ ਉਹ ਪੈਂਤੀ ਸਾਲ ਦਾ ਸਮਾਂ ਜਿਹੜਾ ਉਹਨੇ ਉਹਦੀ ਮਾਂ ਨੇ ਇਸ ਤਰ੍ਹਾਂ ਗੁਜ਼ਾਰਿਆ, ਹੈ ਨਾ। ਔਰ ਉਹਨੇ ਆਪਣੀ ਮਰਜ਼ੀ ਦੀ ਜ਼ਿੰਦਗੀ ਨਹੀਂ ਕੱਢੀ, ਜਿੱਥੇ ਉਹਨੂੰ ਮਰਜ਼ੀ ਦਾ ਸਭ ਕੁਝ ਪਹਿਲਾਂ ਮਿਲਿਆ ਸੀ ਨਾ, ਉਸ ਤੋਂ ਬਾਅਦ ਦੂਸਰੀ ਜਗ੍ਹਾ ਆ ਕੇ ਉਹਨੇ ਇੱਕ ਦਬਾਅ ਦੇ ਵਿੱਚ ਜ਼ਿੰਦਗੀ ਕੱਢੀ।
ਅੱਛਾ, ਫੇਰ ਕੀ ਬਣਿਆ ਜੀ?
ਇਸ ਤੋਂ ਬਾਅਦ ਕੀ ਹੁੰਦਾ, ਜਦੋਂ ਉਹ ਉਹਦੇ ਘਰ ਨੌਕਰਾਣੀ ਹੁੰਦੀ ਆ, ਉਹਦੇ ਨਾਲ ਮਤਲਬ ਗੱਲਬਾਤ ਕਰਦੀ ਆ, ਉਹਦੇ ਹਾਲਾਤ ਦੇਖ ਕੇ ਨੌਕਰਾਣੀ ਵੀ ਕੰਨੀ ਖਿਸਕਾਉਣ ਲੱਗ ਜਾਂਦੀ ਆ, ਕਿਉਂਕਿ ਉਹ ਉਹਨੂੰ ਪੈਸਾ ਦਿੰਦੀ ਹੁੰਦੀ ਹੈ, ਉਹਦੇ ਘਰ ਵਾਲਾ ਵੀ ਵਿੱਚ ਦੀ ਭੇਜਦਾ ਰਹਿੰਦਾ, ਪਰ ਲਿੰਕ ਟੁੱਟ ਚੁੱਕਾ ਹੁੰਦਾ। ਕਹਿੰਦੇ ਨੇ ਜਿੱਥੇ ਰਿਸ਼ਤੇ ਨਹੀਂ ਖੜ੍ਹਦੇ ਉੱਥੇ ਪੈਸੇ ਨੂੰ ਵੀ ਕਿਸੇ ਨੇ ਕੀ ਕਰਨਾ, ਹੈ ਨਾ। ਜਦੋਂ ਇਨਸਾਨ ਨੂੰ ਇਨਸਾਨ ਦੀ ਜ਼ਰੂਰਤ ਹੁੰਦੀ ਹੈ ਤਾਂ ਉੱਥੇ ਪੈਸਾ ਕੰਮ ਨਹੀਂ ਕਰਦਾ।
ਹੂੰ।
ਫਿਰ ਜੀਤੀ ਨੇ ਜਦੋਂ ਚਾਰੇ ਪਾਸੇ ਵਾਹ ਲਾ ਕੇ ਦੇਖ ਲਈ, ਫਿਰ ਉਹਨੂੰ ਖਿਆਲ ਆਉਂਦਾ ਵੀ ਮੈਂ ਆਪਣੀ ਧੀ ਦਾ ਪਤਾ ਕਰਾਂ ਵੀ ਉਹ ਕਿੱਥੇ ਆ, ਕਿਹੜੇ ਹਾਲਾਤਾਂ ਦੇ ਵਿੱਚ ਆ।
ਹੂੰ।
ਉਹਨੇ ਕੀ ਕੀਤਾ, ਉਹਨੇ ਲੋਕਾਂ ਤੋਂ ਪਤਾ ਕਰਨਾ ਸ਼ੁਰੂ ਕਰਤਾ ਕਿਸੇ ਨਾ ਕਿਸੇ ਦੇ ਥਰੂ, ਕਿਉਂਕਿ ਉਹ ਉਸ ਬੰਦੇ ਨਾਲ ਵਿਆਹ ਤੋਂ ਬਾਅਦ ਬਾਕੀ ਸਾਰੇ ਲਿੰਕ ਤੋਂ ਟੁੱਟ ਚੁੱਕੀ ਸੀ।
ਹੂੰ।
ਉਹਨੇ ਅੱਗੇ ਤੋਂ ਅੱਗੇ ਕਿਸੇ ਤੋਂ ਪਤਾ ਕਰਵਾਉਣਾ ਚਾਹਿਆ ਕਿ ਮੇਰੀ ਜਿਹੜੀ ਉਹ ਬੇਟੀ ਆ ਉਹ ਕਿਹੜੇ ਹਾਲਾਤਾਂ 'ਚ ਆ, ਕਿੱਥੇ ਆ, ਉਸ ਘਰ 'ਚ ਹੁਣ ਕੌਣ ਕੌਣ ਰਹਿ ਗਿਆ, ਹਨਾ। ਤੁਸੀਂ ਦੇਖੋ, ਉਹਨੇ ਤਲਾਸ਼ ਕਰਨੀ ਸ਼ੁਰੂ ਕਰਤੀ ਜਦੋਂ ਉਹ ਬਿਲਕੁਲ ਖਤਮ ਹੋਣ ਤੇ ਆ ਗਈ ਆ। ਮਾਨਸਿਕ ਤੌਰ ਤੇ ਤਾਂ ਉਹ ਬਿਲਕੁਲ ਹੀ ਖਤਮ ਹੋ ਚੁੱਕੀ ਆ, ਸਰੀਰਕ ਤੌਰ ਤੇ ਉਹ ਇੱਕ ਰੋਗ ਭੋਗ ਰਹੀ ਆ ਕਿ ਮੈਂ ਆਪਣੀ ਬੱਚੀ ਨੂੰ ਮਿਲਣਾ, ਕਿਉਂਕਿ ਉਹਦੇ ਮਨ ਤੇ ਬੋਝ ਬਹੁਤ ਵੱਡਾ, ਉਹਨੇ ਜੋ ਕੀਤਾ ਉਹ ਮਾਫ ਕਰਨ ਦੇ ਲਾਇਕ ਵੀ ਨਹੀਂ ਸੀਗਾ। ਤਾਂ ਕੀ ਹੁੰਦਾ, ਉਹਨੂੰ ਪਤਾ ਲੱਗਦਾ ਕਿ ਮੇਰੀ ਬੱਚੀ ਦਾ ਰਿਸ਼ਤਾ ਹੋ ਗਿਆ।
ਹੂੰ।
ਔਰ ਫਿਰ ਉਹ ਇਹ ਸੋਚਦੀ ਆ ਵੀ ਜੇ ਮੈਂ ਇਹਦੇ ਸਹੁਰਿਆਂ ਤੱਕ ਵੀ ਪਹੁੰਚ ਕਰਾਂ ਤਾਂ ਇਹ ਬਹੁਤ ਵੱਡੀ ਹੇਠੀ ਆ, ਮੇਰੀ ਧੀ ਨੂੰ ਤੰਗ ਕਰਨਗੇ। ਕੀ ਪਤਾ ਉਹਨਾਂ ਨੂੰ ਦੱਸਿਆ ਹੋਊਗਾ ਹਰਮਨ ਨੇ ਕਿ ਨਹੀਂ ਦੱਸਿਆ ਹੋਣਾ। ਫਿਰ ਜੀਤੀ ਨੂੰ ਇਹ ਅਹਿਸਾਸ ਹੁੰਦਾ ਕਿ ਮੈਂ ਹੁਣ ਕਿਵੇਂ ਕਰਾਂ ਵੀ ਉਹਨਾਂ ਤੱਕ ਕਿਸ ਤਰ੍ਹਾਂ ਪਹੁੰਚ ਕਰਾਂ। ਉਹ ਫਿਰ ਇੱਕ ਚਿੱਠੀ ਦੇ ਵਿੱਚ ਸਾਰਾ ਕੁਝ ਲਿਖ ਦਿੰਦੀ ਆ ਵੀ ਇੱਦਾਂ ਕਰਕੇ ਮੈਂ ਫਲਾਨੇ ਸ਼ਹਿਰ ਦੇ ਵਿੱਚ ਬਹੁਤ ਮਾੜੇ ਹਾਲਾਤਾਂ 'ਚ ਰਹਿ ਰਹੀ ਹਾਂ, ਮੇਰੇ ਸਾਰੇ ਗੁਨਾਹ ਮਾਫ ਕੀਤੇ ਜਾਣ, ਮੈਂ ਇੱਕ ਵਾਰ ਆ ਕੇ ਉਸ ਘਰ ਦੇ ਵਿੱਚ ਸਾਰਿਆਂ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ।
ਹੂੰ।
ਉਹ ਇੱਕ ਚਿੱਠੀ ਲਿਖ ਕੇ ਕਿਸੇ ਬੰਦੇ ਦੇ ਹੱਥ ਪਿੰਡ ਭੇਜਦੀ ਆ।
ਅੱਛਾ ਜੀ।
ਤੇ ਉਹ ਆਪਣੀ ਬੇਟੀ ਬਾਰੇ ਵੀ ਪੁੱਛਦੀ ਆ ਵੀ ਮੈਂ ਉਹਨੂੰ ਮਿਲਣਾ, ਵੀ ਮੈਂ ਉਹ ਤੋਂ ਮਾਫੀ ਮੰਗਣੀ ਆ। ਹੁਣ ਜਦ ਤੱਕ ਚਿੱਠੀ ਘਰ ਪਹੁੰਚਦੀ ਆ, ਹਰਮਨ ਦੀ ਨਾਨੀ ਦੁਨੀਆ ਤੋਂ ਜਾ ਚੁੱਕੀ ਹੁੰਦੀ ਆ।
ਜਦੋਂ ਚਿੱਠੀ ਆਉਂਦੀ ਹੈ।
ਹਾਂ, ਜਦੋਂ ਘਰ 'ਚ ਚਿੱਠੀ ਪਹੁੰਚਦੀ ਆ ਨਾ, ਤਾਂ ਹਰਮਨ ਦੀ ਮਾਮੀ ਚਿੱਠੀ ਫੜ ਕੇ ਰੱਖ ਲੈਂਦੀ ਆ। ਉਹਨੂੰ ਲੱਗਦਾ ਵੀ ਸਾਡੇ 'ਚੋਂ ਤਾਂ ਕੋਈ ਬਾਹਰ ਆਉਣ ਜਾਣ ਵਾਲਾ ਹੈ ਨਹੀਂ, ਇਹ ਹੋ ਸਕਦਾ ਹਰਮਨ ਦੀ ਚਿੱਠੀ ਹੋਵੇ। ਉਹਨਾਂ ਨੇ ਜਦੋਂ ਸ਼ਾਮ ਨੂੰ ਹਰਮਨ ਘਰ ਆਉਂਦੀ ਆ, ਉਹਦੀ ਮਾਮੀ ਉਹਦੇ ਹੱਥ 'ਚੋਂ ਚਿੱਠੀ ਫੜਾ ਦਿੰਦੀ ਆ ਵੀ ਭਾਈ ਆਹ ਕੋਈ ਕਾਗਜ਼ ਪੱਤਰ ਬਾਹਰੋਂ ਆਇਆ, ਤੂੰ ਦੇਖ ਲੈ। ਦੂਸਰੇ ਪਾਸੇ ਹਰਮਨ ਦੇ ਵਿਆਹ ਦੀਆਂ ਬਿਲਕੁਲ ਤਿਆਰੀਆਂ ਹੋਈਆਂ ਹੁੰਦੀਆਂ ਨੇ। ਉਹਨੂੰ ਇੱਕ ਚੀਜ਼ ਦਾ ਸ਼ੱਕ ਪੈ ਜਾਂਦਾ ਵੀ ਕੋਈ ਐਸੀ ਵੈਸੀ ਗੱਲ ਨਾ ਹੋਵੇ। ਜਦੋਂ ਹਰਮਨ ਚਿੱਠੀ ਪੜ੍ਹਦੀ ਆ ਤਾਂ ਉਹਦੇ ਲਈ ਪੂਰੀ ਧਰਤੀ ਘੁੰਮ ਜਾਂਦੀ ਆ।
ਹੂੰ।
ਇੱਕ ਔਰਤ ਜਿਹੜੀ ਉਹਦੀ ਕਦੇ ਮਾਂ ਹੁੰਦੀ ਸੀ, ਉਹ ਮਿਲਣਾ ਚਾਹੁੰਦੀ ਆ।
ਹੂੰ।
ਤੇ ਹਰਮਨ ਚਿੱਠੀ ਇਕੱਠੀ ਕਰਕੇ ਬੈਠ ਜਾਂਦੀ ਆ ਤੇ ਉਹਦੀ ਮਾਮੀ ਪੁੱਛਦੀ ਆ ਵੀ ਕਿਹੜੀ ਚਿੰਤਾ ਵਾਲੀ ਗੱਲ ਆ, ਵੀ ਕੀ ਹੋ ਗਿਆ ਐਸਾ।
ਹੂੰ।
ਫਿਰ ਉਹਨੂੰ ਕਹਿੰਦੀ ਆ ਵੀ ਮੇਰੇ ਤੋਂ ਨਹੀਂ ਪੜ੍ਹੀ ਜਾਂਦੀ, ਤੂੰ ਆਪ ਹੀ ਵੇਖ ਲੈ।
ਹੂੰ।
ਉਹਦੀ ਮਾਮੀ ਨੂੰ ਜਦੋਂ ਪਤਾ ਲੱਗਦਾ ਵੀ ਹਰਮਨ ਦੀ ਮਾਂ ਦੀ ਇਹ ਚਿੱਠੀ ਆ ਤੇ ਉਹ ਘਰ ਵਾਪਸ ਆਉਣਾ ਚਾਹੁੰਦੀ ਆ, ਵੀ ਮੈਂ ਹੁਣ ਉਹਨੂੰ ਕੀ ਕਵਾਂ।
ਹੂੰ।
ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਕਿ ਸ਼ਾਇਦ ਬੰਦਿਆਂ ਨੂੰ ਹੁੰਦਾ ਨਾ ਕਿ ਔਰਤਾਂ ਦਾ ਆਪਸ ਦੇ ਵਿੱਚ ਕੋਈ ਲਿੰਕ ਨਾ ਰਿਹਾ ਹੋਵੇ, ਵੀ ਜੇ ਚਿੱਠੀ ਘਰ ਤੱਕ ਪਹੁੰਚੀ ਆ। ਸੋ ਇਸ ਗੱਲ ਨੂੰ ਦਬਾਇਆ ਜਾਂਦਾ। ਤਾਂ ਜਦੋਂ ਹਰਮਨ ਦੇ ਮਾਮੇ ਨੂੰ ਇਹ ਗੱਲ ਦੱਸੀ ਜਾਂਦੀ ਆ, ਉਹ ਕਹਿੰਦੇ ਆ ਕਿ ਹਰਮਨ ਅਸੀਂ ਤੇਰੇ ਤੇ ਫੈਸਲਾ ਛੱਡਦੇ ਆ, ਸਾਡੀਆਂ ਵੀ ਉਮਰਾਂ ਕਿੰਨੀਆਂ ਕੁ ਰਹਿ ਗਈਆਂ, ਅੱਗੇ ਤੂੰ ਵਰਤਣਾ, ਜਿਵੇਂ ਤੈਨੂੰ ਸਹੀ ਲੱਗਿਆ ਤੂੰ ਉਹ ਕਰੀ। ਹਰਮਨ ਦੇ ਅੱਗੇ ਉਹ ਸਾਲ ਘੁੰਮ ਜਾਂਦੇ ਆ ਵੀ ਉਹਨੂੰ ਕਿਹੜੇ ਹਾਲਾਤਾਂ 'ਚ ਮਾਪਿਆਂ ਨੇ, ਨਾਨਕਿਆਂ ਨੇ ਕੋਈ ਕਸਰ ਨਹੀਂ ਛੱਡੀ ਕਿਸੇ ਵੀ ਪੱਖ ਤੋਂ, ਵੀ ਅੱਜ ਉਹ ਕਿਵੇਂ ਫੈਸਲਾ ਲੈ ਸਕਦੀ ਆ। ਦੇਖੋ, ਇਹ ਵੀ ਬਹੁਤ ਵੱਡੀ ਗੱਲ ਆ ਕਿ ਹਰਮਨ ਦਾ ਕਿੰਨਾ ਸੋਹਣਾ ਫੈਸਲਾ ਇਹ। ਉਹਨੇ ਆਪਦੇ ਮਾਮਾ ਤੇ ਮਾਮੀ ਨੂੰ ਇਹ ਗੱਲ ਕਹੀ ਵੀ ਜਿਵੇਂ ਤੁਹਾਨੂੰ ਮਨਜ਼ੂਰ ਹੋਇਆ ਮੈਂ ਤੁਹਾਡੇ ਨਾਲ ਖੜ੍ਹੀ ਹਾਂ। ਉਹ ਪਰ ਫੇਰ ਵੀ ਆਪਣਾ ਫੈਸਲਾ ਹਰਮਨ ਤੇ ਛੱਡਦੇ ਆ। ਉਹ ਕਹਿੰਦੇ ਵੀ ਨਹੀਂ, ਆਪਾਂ ਇਸ ਕਿਸੇ ਵੀ ਕੰਮ 'ਚ ਨਹੀਂ ਪੈਣਾ, ਨਾ ਅਸੀਂ ਕਿਸੇ ਨੂੰ ਸੁਨੇਹਾ ਪੱਤਰ ਦੇਣਾ ਵੀ ਤੇਰਾ ਵਿਆਹ ਤੂੰ ਵਿਆਹ ਕਰਵਾ। ਹਰਮਨ ਦਾ ਵਿਆਹ ਹੋ ਜਾਂਦਾ। ਜਦੋਂ ਪੈਂਤੀ ਸਾਲ ਦੇ ਪਿੱਛੋਂ ਸਾਰਾ ਕੁਛ ਇਹ ਕਹਾਣੀ ਘੁੰਮਦੀ ਆ ਤਾਂ ਹਰਮਨ ਆਪਦੇ ਪਤੀ ਨੂੰ ਦੱਸ ਦਿੰਦੀ ਆ। ਪਰ ਉਹਦਾ ਪਤੀ ਇੰਨਾ ਅੱਛਾ ਇਨਸਾਨ ਹੁੰਦਾ, ਉਹ ਕਹਿੰਦਾ ਹਰਮਨ ਮੈਂ ਅੱਜ ਵੀ ਤੇਰੇ ਨਾਲ ਆ, ਤੂੰ ਜਿਵੇਂ ਕਹੇਂਗੀ ਆਪਾਂ ਉੱਦਾਂ ਕਰਾਂਗੇ। ਇੱਕ ਪਲ ਉਹ ਇਹ ਵੀ ਤਿਆਰ ਹੋ ਜਾਂਦਾ ਕਿ ਅੱਜ ਤੇਰੇ ਕੋਲੇ ਤੇਰਾ ਬੜੱਪਣ ਹੋਊਗਾ, ਬਹੁਤ ਵੱਡਾ ਮੌਕਾ ਕਿ ਤੂੰ ਆਪਣੀ ਮਾਂ ਨੂੰ ਮਾਫ ਕਰ ਸਕਦੀ ਆ, ਤੂੰ ਇਹ ਰਿਸ਼ਤਾ ਬਚਾ ਸਕਦੀ ਆ। ਪਰ ਹਰਮਨ ਇੰਨੀ ਸੁਲਝ ਚੁੱਕੀ ਸੀ, ਉਹਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀਗਾ ਕਿ ਉਹ ਜਿਹੜੇ ਹਾਲਾਤਾਂ 'ਚ ਪਲੀ ਆ, ਉਹਦੇ ਮਾਮੇ ਨੇ, ਮਾਸੀ ਨੇ, ਉਹਦੀ ਨਾਨੀ ਨੇ ਉਹਨੂੰ ਕਿਸ ਤਰ੍ਹਾਂ ਪਾਲਿਆ। ਉਹਦੇ ਅੰਦਰ ਨਾ ਇੱਕ ਇਹ ਚਿਣਗ ਹੋ ਗਈ ਕਿ ਜਿਨ੍ਹਾਂ ਰਿਸ਼ਤਿਆਂ ਨੇ ਮੇਰੇ ਉੱਤੇ ਇੰਨਾ ਖੂਨ ਡੋਲ੍ਹਿਆ, ਮੈਂ ਉਹਨਾਂ ਦੀ ਜ਼ਬਾਨ ਨੂੰ ਝੂਠਿਆ ਨਹੀਂ ਪਾ ਸਕਦੀ, ਕਿਉਂਕਿ ਮੇਰੀ ਨਾਨੀ ਨੇ ਤਾਂ ਸਾਫ਼ ਹੀ ਇਨਕਾਰ ਕਰਤਾ ਸੀਗਾ ਕਿ ਆਪਾਂ ਉਹਦੇ ਮੂੰਹ ਨਹੀਂ ਲੱਗਣਾ। ਤਾਂ ਕੀ ਹੁੰਦਾ, ਹਰਮਨ ਇਸ ਗੱਲ ਤੋਂ ਇਨਕਾਰੀ ਹੋ ਜਾਂਦੀ ਆ ਕਿ ਉਹ ਆਪਣੀ ਮਾਂ ਨੂੰ ਮਿਲੂਗੀ। ਫਿਰ ਉਹਦੇ ਘਰ ਵਾਲਾ ਇੱਕ ਵਾਰ ਕਹਿੰਦਾ ਕਿ ਤੂੰ ਸੋਚ ਲਾ, ਇਹ ਰਿਸ਼ਤੇ ਬਾਰ-ਬਾਰ ਨਹੀਂ ਮਿਲਦੇ, ਗਲਤੀਆਂ ਸਾਰਿਆਂ ਤੋਂ ਹੀ ਹੁੰਦੀਆਂ ਨੇ। ਫਿਰ ਹਰਮਨ ਆਪਣਾ ਮਨ ਤਕੜਾ ਕਰਕੇ ਕਿਸੇ ਦੇ ਹੱਥ ਸੁਨੇਹਾ ਭੇਜਦੀ ਆ ਕਿ ਉਹਨਾਂ ਨੂੰ ਜਾ ਕੇ ਇਹ ਦੱਸਿਆ ਜਾਵੇ ਕਿ ਹਰਮਨ ਆਪਣੀ ਜ਼ਿੰਦਗੀ 'ਚ ਬਹੁਤ ਖੁਸ਼ ਆ, ਉਹਦੇ ਕੋਲੇ ਸਾਰੇ ਰਿਸ਼ਤਿਆਂ ਵਰਗਾ ਇੱਕ ਰਿਸ਼ਤਾ ਉਹਦੇ ਪਤੀ ਦਾ ਹੈਗਾ ਅਤੇ ਉਹ ਆਪਣੀ ਜ਼ਿੰਦਗੀ ਉਹ ਤੋਂ ਬਿਨਾਂ ਆਰਾਮ ਨਾਲ ਗੁਜ਼ਾਰ ਸਕਦੀ ਆ।
ਮਾਂ ਤੋਂ ਬਿਨਾਂ।
ਹੂੰ।
ਅੱਛਾ।
ਅਤੇ ਉਹ ਕਹਿੰਦੀ ਆ ਕਿ ਉਹਨੂੰ ਉਹਨੇ ਆਪਣੀ ਮਾਂ ਨੂੰ ਮਾਂ ਨਹੀਂ ਕਿਹਾ, ਉਹਨੇ ਕਿਹਾ ਕਿ ਉਸ ਔਰਤ ਨੂੰ ਉਹਦੀ ਉਹ ਸਾਰੀ ਜ਼ਿੰਦਗੀ ਮੁਬਾਰਕ, ਪਰ ਮੈਨੂੰ ਮੇਰੇ ਰਾਹੀਂ ਜਾਣ ਦਿਓ, ਮੈਨੂੰ ਉਹਦੀ ਕੋਈ ਜ਼ਰੂਰਤ ਨਹੀਂ ਹੈ। ਪੈਂਤੀ ਸਾਲ ਇੱਕ ਬੱਚੇ ਨੇ ਆਪਣੀ ਮਾਂ ਤੋਂ ਬਿਨਾਂ ਗੁਜ਼ਾਰੇ, ਨਾਨਕਿਆਂ 'ਚ ਰਹਿ ਕੇ ਗੁਜ਼ਾਰੇ, ਅਤੇ ਦੂਸਰੇ ਪਾਸੇ ਉਸ ਔਰਤ ਨੇ ਆਪਣੀਆਂ ਖਾਹਿਸ਼ਾਂ ਕਰਕੇ ਆਪਣੀ ਬੱਚੀ ਨੂੰ ਦੂਰ ਕੀਤਾ। ਐਂਡ 'ਤੇ ਆ ਕੇ ਫੇਰ ਉਹਨੂੰ ਝਾਕ ਹੋਈ ਕਿ ਨਹੀਂ, ਸ਼ਾਇਦ ਮੇਰੀ ਬੱਚੀ ਹੁਣ ਮੈਨੂੰ ਸਾਂਭ ਲਵੇ। ਅਤੇ ਉਸ ਕੁੜੀ ਨੇ ਇੱਕ ਕਰੜੇ ਮਨ ਦੇ ਨਾਲ ਹਾਲਾਤਾਂ ਨੂੰ ਸਾਹਮਣੇ ਰੱਖ ਕੇ ਸਾਫ਼ ਇਨਕਾਰ ਕਰਤਾ ਕਿ ਉਹਨੂੰ ਆਪਣੀ ਉਸ ਮਾਂ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਜਿਹਨੇ ਆਪਣੀਆਂ ਖਾਹਿਸ਼ਾਂ ਕਰਕੇ ਪੈਂਤੀ ਸਾਲ ਪਹਿਲਾਂ ਉਹਨੂੰ ਛੋਟੀ ਹੁੰਦੀ ਨੂੰ ਛੱਡ ਕੇ ਚਲੀ ਗਈ ਸੀ।
ਸਹੀ ਹੈ।
ਜਦੋਂ ਹਰਮਨ ਬਿਲਕੁਲ ਸਾਫ਼ ਇਨਕਾਰ ਕਰ ਦਿੰਦੀ ਆ ਅਤੇ ਹਰਮਨ ਤਾਂ ਆਪਣੇ ਸਹੁਰਾ ਪਰਿਵਾਰ ਦੇ ਨਾਲ ਅਮਰੀਕਾ ਚਲੀ ਜਾਂਦੀ ਆ। ਕਹਿੰਦੇ ਨੇ ਕਿ ਤਕਰੀਬਨ ਇੱਕ ਸਾਲ ਬਾਅਦ ਪਤਾ ਲੱਗਦਾ ਕਿ ਹਰਮਨ ਦੀ ਮਾਂ ਜੀਤੀ ਦੀ ਮੌਤ ਹੋ ਜਾਂਦੀ ਆ ਅਤੇ ਜਾਂਦੇ ਵਕਤ ਉਹਨੂੰ ਆਪਣਿਆਂ ਦਾ ਮੋਢਾ ਵੀ ਨਸੀਬ ਨਹੀਂ ਹੋਇਆ। ਉਹ ਬੇਗਾਨਿਆਂ ਦੀ ਖਾਤਰ ਆਪਣਿਆਂ ਨੂੰ ਛੱਡ ਕੇ ਗਈ ਸੀ ਅਤੇ ਬੇਗਾਨੇ ਵੀ ਉਹਦੇ ਨਾਲ ਨਹੀਂ ਖੜ੍ਹੇ। ਕਿਹਾ ਜਾਂਦਾ ਕਿ ਸਮਾਜ ਸੇਵੀਆਂ ਦੇ ਰਾਹੀਂ ਉਹਦਾ ਦਾਹ ਸੰਸਕਾਰ ਕੀਤਾ ਗਿਆ ਸੀਗਾ। ਅਤੇ ਤੁਸੀਂ ਦੇਖੋ ਕਿ ਕਹਾਣੀ ਭਾਵੁਕ ਕਰਨ ਵਾਲੀ ਵੀ ਹੈ, ਦੁਖਾਂਤ ਵੀ ਹੈ ਕਿ ਲੋਕ ਕਹਿੰਦੇ ਆ ਮਾਪੇ ਕੁਮਾਪੇ ਨਹੀਂ ਹੁੰਦੇ, ਪਰ ਦੋਵੇਂ ਧਿਰਾਂ ਬਰਾਬਰ ਖੜ੍ਹਦੀਆਂ ਨੇ ਆ ਕੇ। ਜਦੋਂ ਬੱਚਿਆਂ ਦੇ ਨਾਲ ਕੁਛ ਐਸਾ ਹੋ ਜਾਂਦਾ, ਜਿਨ੍ਹਾਂ ਦੀ ਸਮਝ ਹੁੰਦੀ ਆ ਉਹ ਆਪਣੇ ਜਜ਼ਬਾਤਾਂ ਨੂੰ ਅੱਗੇ ਨਹੀਂ ਰੱਖਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਾਡੀ ਜ਼ਿੰਦਗੀ ਦੇ ਰਾਹ ਕੀ ਹੈ।
ਵਾਹ।
ਬਹੁਤ ਸਾਰੇ ਰਿਸ਼ਤੇ ਐਸੇ ਹੁੰਦੇ ਨੇ ਜਿੱਥੇ ਜਜ਼ਬਾਤ ਕੰਮ ਨਹੀਂ ਕਰਦੇ।
ਹੂੰ।
ਹੁਣ ਬਹੁਤ ਸਾਰੇ ਲੋਕਾਂ ਨੂੰ ਇਹ ਵੀ ਲੱਗੂਗਾ ਕਿ ਇੱਦਾਂ ਕਿਵੇਂ ਹੋ ਜਾਊਗਾ।
ਹੂੰ।
ਜਿਸ ਬੱਚੇ ਦੀ ਤਰਬੀਅਤ ਪਰਵਰਿਸ਼ ਅੱਛੇ ਹੱਥਾਂ 'ਚ ਹੋਈ ਹੋਊਗੀ, ਉਹਨੂੰ ਸਹੀ ਗਲਤ ਦੇ ਫੈਸਲੇ ਦਾ ਵੀ ਪਤਾ ਹੋਊਗਾ। ਹਾਲਾਂਕਿ ਬਹੁਤ ਸਾਰੇ ਲੋਕਾਂ ਨੂੰ ਲੱਗੂਗਾ ਕਿ ਨਹੀਂ, ਕੁੜੀ ਨੂੰ ਮਾਫ਼ ਕਰ ਦੇਣਾ ਚਾਹੀਦਾ ਸੀ। ਜੇ ਪੈਂਤੀ ਸਾਲ ਦਾ ਉਹ ਸਮਾਂ ਦੇਖਿਆ ਜਾਵੇ, ਕੀ ਪਤਾ ਕੁੜੀ ਨੇ ਮਨ 'ਤੇ ਕਿੰਨੇ ਪੱਥਰ ਰੱਖ ਕੇ ਕੀ ਕੁਛ ਸਹਿਆ ਹੋਊਗਾ। ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੋਊਗਾ ਕਿ ਕੁੜੀ ਨੇ ਸਹੀ ਨਹੀਂ ਕੀਤਾ, ਤੇ ਪਰ ਜਿੱਥੇ ਮਾਂ ਦਾ ਕਸੂਰ ਸ਼ਰੇਆਮ ਦਿਖ ਰਿਹਾ, ਉੱਥੇ ਬੱਚੇ ਦਾ ਕੋਈ ਕਸੂਰ ਨਹੀਂ ਹੈ। ਬੱਚੇ ਨੇ ਉਹ ਫੈਸਲਾ ਲਿਆ ਜਿਹੜਾ ਜਾਇਜ਼ ਸੀਗਾ। ਉਹਨੇ ਭਾਵੁਕਤਾ 'ਚ ਆ ਕੇ ਕੋਈ ਕਦਮ ਨਹੀਂ ਚੁੱਕਿਆ, ਬਲਕਿ ਸੋਚ ਸਮਝ ਕੇ ਫੈਸਲਾ ਲਿਆ।
ਕਈ ਰਿਸ਼ਤਿਆਂ ਦੇ ਵਿੱਚ ਪਿਆਰ ਨਾਲੋਂ, ਮੋਹ ਨਾਲੋਂ ਸੋਚ ਸਮਝ ਬਹੁਤ ਜ਼ਰੂਰੀ ਹੁੰਦੀ ਹੈ।
ਸੋ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇ ਤੁਹਾਡੀ ਵੀ ਕੋਈ ਐਸੀ ਕਹਾਣੀ ਹੈ ਜਿਹੜੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਥੱਲੇ ਇੱਕ ਇੰਸਟਾਗ੍ਰਾਮ I D the link ਹੈ, ਉਹਦੇ 'ਤੇ ਮੈਸੇਜ ਕਰਕੇ ਸਾਡੇ ਨਾਲ ਆਪਣੀ ਕਹਾਣੀ ਸਾਂਝੀ ਕਰ ਸਕਦੇ ਹੋ। ਅਸੀਂ ਉਹ ਤੁਹਾਡੀ ਕਹਾਣੀ ਦੁਨੀਆ ਨੂੰ ਦਿਖਾਵਾਂਗੇ। ਸੋ ਇਹ ਕਹਾਣੀਆਂ ਤੁਸੀਂ ਹਰ ਸ਼ੁੱਕਰਵਾਰ ਸਵੇਰੇ ਸਾਢੇ ਦਸ ਵਜੇ YouTube Kaint Punjabi channel 'ਤੇ ਦੇਖ ਸਕਦੇ ਹੋ ਤੇ ਇਹ ਕਹਾਣੀ ਕਿਵੇਂ ਦੀ ਲੱਗੀ, ਇਹ ਵੀ ਕਮੈਂਟਾਂ 'ਚ ਜ਼ਰੂਰ ਲਿਖਿਓ। ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ Kaint punjabi ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ।